ਐਸੀ ਲਾਲ ਤੁਝ ਬਿਨ ਕੌਣ।
ਸਾਡੇ ਨਾਲ ਮੌਜੂਦ ਨੇ ਇੱਕ RaagiSingh, ਕੀਰਤਨ ਕਰਦੇ ਨੇ। 4 ਸਾਲ ਦੀ ਉਮਰ ਦੇ ਵਿੱਚ ਪੋਲੀਓ ਹੋ ਗਿਆ ਸੀ, ਨਾਲ ਦੀ ਨਾਲ ਦਰਜ਼ੀ ਦਾ ਵੀ ਕੰਮ ਕਰਦੇ ਨੇ।
ਕਰੈ ਐਸੀ ਲਾਲ ਤੁਝ ਬਿਨ ਕੌਣ ਕਰੈ।
ਇਹ ਜਿੱਦਾਂ ਨਾ ਜੇ ਜਿੰਨੀ ਕਿ ਮੇਰੀ ਏਜ ਦੇ ਵਿੱਚ ਜਿੱਦਾਂ ਹੋਇਆ, ਤੁਸੀਂ ਵੇਖੋਗੇ ਜਦੇ ਵੀ ਕਿਤੇ ਤੁਸੀਂ ਦੇਖਦੇ ਆ ਪੋਲੀਓ ਦੀ ਮਾਰ ਜਿੰਨੇ ਕੁ ਲੋਕਾਂ ਨੂੰ ਹੋਈ ਹੋਊਗੀ, ਜ਼ਿਆਦਾਤਰ ਮੇਰੀ ਕੁ ਉਮਰ ਦੇ ਲੋਕ ਸੀਗੇ। ਉਦੋਂ ਜਿੱਦਾਂ ਇੱਕ ਫਲੂ ਫੈਲਦਾ, ਜਿਸ ਤਰ੍ਹਾਂ ਆਪਾਂ ਕਹਿ ਲਈਏ ਕਰੋਨਾ ਵਾਇਰਸ ਸੀਗਾ, ਜਿੱਦਾਂ ਪੋਲੀਓ ਵੀ ਬਹੁਤ ਲੋਕਾਂ ਨੂੰ ਉਸ ਵੇਲੇ ਮੇਰੀ ਕੁ ਉਮਰ ਦੇ ਲੋਕਾਂ ਨੂੰ ਬਹੁਤ ਹੋਇਆ। ਮਾਤਾ ਪਿਤਾ ਦੱਸਦੇ ਆ ਕਿ ਜਦੋਂ ਤੁਸੀਂ ਆਪਣੀਆਂ ਖੇਤਾਂ ਦੇ ਵਿੱਚ ਅਸੀਂ ਕੰਮ ਕਰਦਿਆਂ ਕਰਦਿਆਂ ਉਦੋਂ ਟਿਊਬਵੈੱਲ ਸੀਗੇ, ਟਿਊਬਵੈੱਲਾਂ 'ਤੇ ਨਹਾਉਂਦਿਆਂ ਜਦੋਂ ਬੁਖਾਰ ਚੜ੍ਹਿਆ, ਬੁਖਾਰ ਤੋਂ ਬਾਅਦ ਇਹ ਮੈਂ ਡਾਕਟਰ ਸਾਹਿਬ ਤੋਂ ਦਵਾਈ ਲਈ ਅਤੇ ਬਸ ਉਦੋਂ ਮੈਨੂੰ ਅਗਲੇ ਦਿਨ ਪੋਲੀਓ ਦੀ ਲਪੇਟ ਵਿੱਚ ਆ ਗਿਆ ਮੈਂ, ਮੇਰੀ ਲੱਤ ਥੱਲੇ ਨਹੀਂ ਲੱਗੀ। ਵੀ ਮਾਤਾ ਪਿਤਾ ਲੈ ਕੇ ਜਾਂਦੇ ਰਹੇ ਇਲਾਜ ਵਾਸਤੇ। ਫਿਰ ਹੋਮੋਪੈਥਿਕ ਡਾਕਟਰ ਹੋਏ ਸੀ, ਉਹਨਾਂ ਦੇ ਕੋਲ ਮੇਰਾ ਟਰੀਟਮੈਂਟ ਚੱਲਿਆ ਅਤੇ ਉਹਨਾਂ ਦੇ ਨਾਲ ਨਾਲ ਫਿਰ ਜਦੋਂ ਟਰੀਟਮੈਂਟ ਚੱਲਿਆ ਤਾਂ ਇੰਨਾ ਕੁ ਮੈਂ ਤੁਰਨ ਫਿਰਨ ਲੱਗ ਪਿਆ। ਪਹਿਲਾਂ ਮੈਂ ਗੋਡਿਆਂ 'ਤੇ ਹੱਥਾਂ 'ਤੇ ਰਿੜਦਾ ਹੁੰਦਾ। ਹੁਣ
ਬਚਪਨ ਦੇ ਵਿੱਚ ਕਿੰਨਾ ਕੁ ਸਮਾਂ ਇਸ ਤਰ੍ਹਾਂ ਤੁਸੀਂ ਰਿੜ ਕੇ ਆਪਣਾ ਜਿਹੜਾ?
9-10 ਸਾਲ ਦੀ ਉਮਰ 'ਚ।
ਅਕਸਰ ਆਪਾਂ ਪੰਜਾਬ ਦੇ ਵਿੱਚ, ਪੰਜਾਬ ਦੇ ਪਿੰਡਾਂ ਵਿੱਚ ਦੇਖਦੇ ਹਾਂ ਕਿ ਜਦੋਂ ਵਿਆਹ ਸ਼ਾਦੀ ਹੁੰਦਾ ਨਾ, ਤਾਂ ਡੀਜੇ ਵਾਲਾ ਮਹਿੰਗਾ ਕਰ ਲਓ ਜੀ, ਗਵੱਈਆ ਮਹਿੰਗਾ ਕਰ ਲਓ, ਸਭ ਕੁਝ ਮਹਿੰਗਾ ਕਰ ਲਓ। ਜਦੋਂ ਕਿਸੇ ਪਾਠੀ ਸਿੰਘ ਦੀ ਵਾਰੀ ਆਉਂਦੀ ਆ ਤਾਂ ਪਿੰਡ ਵਾਲੇ ਭਾਈ ਨੂੰ ਕਹਿ ਦੇ, ਉਹਨੇ ਇੰਨੇ ਕੁ ਪੈਸੇ ਲੈਣੇ ਆ। ਉੱਥੇ ਪੈਸਿਆਂ ਦੀ ਵੀ ਆ ਕੇ ਗੱਲ ਰੁਕ ਜਾਂਦੀ ਹੈ। ਸਾਰਾ ਕੁਝ ਆਪਾਂ ਮਹਿੰਗਾ ਸੋਚਦੇ ਹਾਂ, ਪਰ ਜਦੋਂ ਕਿਸੇ ਕੀਰਤੀ ਜਥੇ ਦੀ ਗੱਲ ਆਉਂਦੀ ਜਾਂ ਢਾਡੀ ਜਥੇ ਦੀ ਗੱਲ ਆਉਂਦੀ ਤਾਂ ਉੱਥੇ ਆਪਾਂ ਹੱਥ ਘੁੱਟਦੇ ਹਾਂ। ਕੀ ਲੱਗਦਾ ਇਹਦੇ ਪਿੱਛੇ ਕਾਰਨ?
ਕਾਰਨ ਭਾਜੀ ਸਾਡਾ ਸਮਾਜ ਜਿਹੜਾ ਨਾ, ਇਸ ਖਾਸ ਕਰਕੇ ਸਿੱਖੀ ਲਾਈਨ ਨਾਲ ਜਿਹੜਾ ਜੁੜਿਆ ਹੋਇਆ ਵਾ, ਉਹਦਾ ਨਿਘਾਰਤਾ ਦਾ ਜਾਣ ਦਾ ਇੱਕ ਵਿਸ਼ਾ ਇੱਕ ਇਹ ਵੀ ਆ। ਅਸੀਂ ਆਪਣੇ ਗ੍ਰੰਥੀਆਂ ਨੂੰ, ਪਿੰਡ ਦੇ ਪ੍ਰਚਾਰਕਾਂ ਨੂੰ, ਢਾਡੀਆਂ ਨੂੰ, ਕਵੀਸ਼ਰਾਂ ਨੂੰ ਨਹੀਂ ਸੰਭਾਲ ਸਕੇ।
ਆਫ the camera ਤੁਸੀਂ ਇੱਕ ਗੱਲ ਕਹੀ ਸੀ ਕਿ ਮੇਰੀ ਇੱਕ ਇੱਛਾ ਸੀਗੀ ਮੇਰਾ ਵਿਆਹ ਜਿਹੜਾ ਹੋਣਾ ਉਹ ਬਿਲਕੁਲ ਤੰਦਰੁਸਤ ਲੇਡੀ ਦੇ ਨਾਲ ਹੋਵੇ, ਤੇ ਤੁਹਾਡੀ ਇੱਛਾ ਵੀ ਪੂਰੀ ਹੋਈ ਹੈ, ਬਿਲਕੁਲ ਠੀਕ ਠਾਕ ਨੇ ਉਹ। ਸੋ ਕਿਸ ਤਰ੍ਹਾਂ ਵਿਆਹ ਹੋਇਆ ਸੀ, ਕਿਸ ਤਰ੍ਹਾਂ ਰਿਸ਼ਤਾ ਹੋਇਆ ਸੀ, ਉਹ ਥੋੜ੍ਹਾ ਦਰਸ਼ਕਾਂ ਮੂਹਰੇ ਲਿਆਓ। ਕਿੱਥੋਂ ਤੱਕ ਪੜ੍ਹੇ ਹੋ, ਪੜ੍ਹਾਈ ਛਡਾਉਣ ਦਾ ਕਾਰਨ ਕੀ ਸੀ?
ਪੜ੍ਹਾਈ ਛਡਾਉਣ ਦਾ ਕਾਰਨ ਇਹ ਸਾਡੇ ਪਿੰਡ ਤੋਂ ਸਕੂਲ ਦੂਰ ਸੀਗਾ, ਜਿੱਦਾਂ ਇੱਥੋਂ ਜਾਣ ਕਾਂਜਲੀ 6-7 ਕਿਲੋਮੀਟਰ ਪੈ ਜਾਂਦਾ ਸੀ ਸਾਨੂੰ ਇੱਥੋਂ। ਅਤੇ ਫਿਰ ਛੋਟਾ ਬ੍ਰਦਰ ਸੀਗਾ, ਉਹ ਹੀ ਮੈਨੂੰ ਸਾਈਕਲ 'ਤੇ ਲਿਜਾਂਦਾ ਸੀ ਅਤੇ ਉਹ ਵਿਚਾਰਾ ਬੁਖਾਰ ਪਕੜ ਜਾਂਦਾ ਸੀ, ਮੈਨੂੰ ਥਕਾਵਟ ਨਾਲ ਉਹਨੂੰ ਵਿਚਾਰੇ ਨੂੰ ਜਦੋਂ ਮੈਨੂੰ ਲੈ ਕੇ ਜਾਣਾ, ਸਾਈਕਲ ਨਹੀਂ ਚਲਾ ਹੁੰਦਾ ਉਹਦੇ ਕੋਲ। ਫਿਰ ਮੈਂ ਜਿੰਨਾ ਪੜ੍ਹ ਸਕਿਆ ਪੜ੍ਹਿਆ। ਉਸ ਤੋਂ ਬਾਅਦ ਫਿਰ ਮੈਂ ਟੇਲਰ ਦਾ ਕੰਮ ਸਿੱਖਿਆ, ਨਾਲ ਨਾਲ ਮੈਨੂੰ ਗੁਰਮਤਿ ਦੀ ਵਿੱਦਿਆ ਮੇਰੇ ਫਾਦਰ ਸਾਹਿਬ ਨੇ ਕਿਸੇ ਆਪਣੇ ਪਿੰਡ ਦੇ ਸੀ ਸਰਦਾਰ ਗਿਆਨੀ ਅਜੀਤ ਸਿੰਘ ਜੀ, ਉਹਨਾਂ ਦੇ ਕੋਲ ਮੈਨੂੰ ਭੇਜਿਆ ਗੁਰਬਾਣੀ ਦੀ ਸੰਥਿਆ ਲੈਣ ਵਾਸਤੇ।
ਪਵਨ ਮੈਂ।
ਇਹ ਵੀ ਇਸ ਬਾਬਤ ਵੀ ਗੱਲਬਾਤ ਕਰਾਂਗੇ, ਪਰ ਹੁਣ ਇਹ ਦੱਸੋ ਕਿ ਪੜ੍ਹਾਈ ਕਿੱਥੇ ਤੱਕ ਕੀਤੀ?
ਪੜ੍ਹਾਈ ਜੀ ਮੈਂ ਅੰਡਰ ਮੈਟ੍ਰਿਕ ਆ। ਹਾਂਜੀ, ਅੰਡਰ ਮੈਟ੍ਰਿਕ ਤੱਕ ਮੈਂ ਪੜ੍ਹਿਆ। ਉਸ ਤੋਂ ਬਾਅਦ ਫਿਰ ਮੈਨੂੰ ਕੰਮ ਸਿਖਾਉਣ ਦੀ ਉਹਨਾਂ ਨੇ ਰੁਚੀ ਪੈਦਾ ਕਰਾਤੀ ਵੀ ਤੁਸੀਂ ਕੰਮ ਸਿੱਖੋ, ਵੀ ਕਿੱਧਰ ਤੁਸੀਂ ਬਹੁਤੀ ਪੜ੍ਹਾਈ ਕਰਕੇ ਵੀ ਨੌਕਰੀਆਂ ਦੀ ਭਾਲ 'ਚ ਤੁਰੇ ਫਿਰੋਗੇ। ਕਿੰਨੇ ਕਿੰਨੇ ਤਸ਼ੱਦਦ ਹੁੰਦੇ ਆ ਨੌਕਰੀਆਂ ਮੰਗਣ ਵਾਲਿਆਂ ਤੇ ਵੀ, ਕਿੰਨਾ ਕਿੰਨਾ ਲੋਕਾਂ ਨੂੰ ਸੰਘਰਸ਼ ਕਰਨਾ ਪੈਂਦਾ, ਤੇ ਉਹ ਸੰਘਰਸ਼ ਤਾਂ ਹੀ ਕਰ ਸਕਦਾ ਜੇ ਬੰਦਾ ਫਿਜ਼ੀਕਲ ਤੌਰ ਤੇ ਫਿੱਟ ਹੈ।
ਹਾਰੇ ਕੀ ਕਵਣ ਟੇਕ, ਪਵਨ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ।
ਬੇਹਿੰਮਤੇ ਨੇ ਹੁੰਦੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਕਪੂਰਥਲਾ ਸ਼ਹਿਰ ਦੇ ਵਿੱਚ ਪਹੁੰਚੇ ਹਾਂ, ਸਾਡੇ ਨਾਲ ਮੌਜੂਦ ਨੇ ਇੱਕ ਰਾਗੀ ਸਿੰਘ, ਕੀਰਤਨ ਕਰਦੇ ਨੇ। 4 ਸਾਲ ਦੀ ਉਮਰ ਦੇ ਵਿੱਚ ਪੋਲੀਓ ਹੋ ਗਿਆ ਸੀ, ਨਾਲ ਦੀ ਨਾਲ ਦਰਜ਼ੀ ਦਾ ਵੀ ਕੰਮ ਕਰਦੇ ਨੇ। ਗੱਲਬਾਤ ਕਰਾਂਗੇ, ਦੁਨੀਆ ਨੂੰ ਇੱਕ ਸੇਧ ਦੇਣਾ ਚਾਹੁੰਦੇ ਨੇ ਕਿ ਜੇ ਮੈਨੂੰ ਪੋਲੀਓ ਆ, ਮੇਰੀ ਇੱਕ ਲੱਤ ਜਿਹੜੀ ਕੰਮ ਨਹੀਂ ਕਰਦੀ, ਮੈਂ ਫਿਰ ਵੀ ਇੰਨਾ ਕੁਝ ਕਰ ਰਿਹਾ, ਦਰਜੀ ਦਾ ਕੰਮ ਕਰ ਰਿਹਾ, ਕੀਰਤਨ ਕਰ ਰਿਹਾ, ਗੁਰਬਾਣੀ ਦੇ ਨਾਲ ਜੁੜਿਆ ਹੋਇਆ, ਤੇ ਲੋਕ ਚੰਗੇ ਭਲੇ ਹੋ ਕੇ ਕਿਉਂ ਨਹੀਂ ਕੰਮ ਕਰਦੇ, ਕਿਉਂ ਨਹੀਂ ਗੁਰੂ ਦਾ ਨਾਮ ਲੈਂਦੇ? ਸਵਾਗਤ ਕਰਦੇ ਹਾਂ ਭਾਈ ਕਮਲਜੀਤ ਸਿੰਘ, ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਜੀ ਤੁਹਾਡੀ ਪੂਰੀ ਟੀਮ ਦਾ।
ਸ਼ੁਕਰੀਆ ਜੀ। ਸਿਹਤ ਕਿਵੇਂ ਆ?
ਬਿਲਕੁਲ ਠੀਕ ਹੈ ਭਾਈ ਸਾਹਿਬ, ਤੁਸੀਂ ਸੁਣਾਓ?
ਠੀਕ ਹੋ?
ਬਿਲਕੁਲ ਜੀ।
ਅੱਛਾ, ਸਭ ਤੋਂ ਪਹਿਲਾਂ ਭਾਈ ਸਾਹਿਬ ਆਪਾਂ ਸ਼ੁਰੂਆਤ ਕਰਦੇ ਹਾਂ ਤੁਹਾਡੇ ਬਚਪਨ ਤੋਂ। ਪੋਲੀਓ ਬਚਪਨ ਤੋਂ ਹੋ ਗਿਆ ਸੀ, ਜਮਾਂਦਰੂ ਸੀ ਜਾਂ ਉਸ ਤੋਂ ਬਾਅਦ ਹੋਇਆ?
ਨਹੀਂ, ਬਾਅਦ ਵਿੱਚ ਮੈਂ ਜਦੋਂ 4 ਸਾਲ ਦਾ ਸੀ ਲਗਭਗ, ਮੇਰੇ ਮਾਤਾ ਪਿਤਾ ਦੱਸਦੇ ਆ ਕਿ 4 ਸਾਲ ਦਾ ਸੀ ਮੈਂ ਜਦੋਂ ਪੋਲੀਓ ਦੀ ਮਾਰ ਪਈ ਆ, ਤੇ ਫਿਰ ਇਲਾਜ ਕਰਾਇਆ, ਪਰ ਇੰਨਾ ਕੁ ਮੈਂ ਤੁਰਨ ਫਿਰਨ ਜੋਗਾ ਹੋ ਗਿਆ ਫਿਰ ਵੀ। ਤੇ ਬਾਕੀ ਪਰਮਾਤਮਾ ਦਾ ਜੋ ਹੁਕਮ ਆ ਉਹ ਤਾਂ ਮੰਨਣਾ ਹੀ ਪੈਂਦਾ ਜੀ। ਜੀ।
ਜਦੋਂ ਤੁਸੀਂ ਗੱਲ ਕੀਤੀ ਕਿ 4 ਸਾਲ ਦੀ ਉਮਰ ਦੇ ਵਿੱਚ ਹੋ ਗਿਆ ਸੀ, ਕਾਰਨ ਕੀ ਸੀਗਾ, ਬਿਮਾਰ ਕਿਸ ਤਰ੍ਹਾਂ ਹੋਏ ਸੀ, ਕੀ ਬਿਮਾਰੀ ਹੋਈ ਸੀਗੀ? ਉਹ ਪ੍ਰੋਪਰ ਮੈਨੂੰ ਲੱਗਦਾ ਕਿ ਦਰਸ਼ਕਾਂ ਮੂਹਰੇ ਉਹ ਚੀਜ਼ ਲਿਆਉਣੀ ਚਾਹੀਦੀ ਹੈ।
ਇਹ ਜਿੱਦਾਂ ਨਾ ਜੇ ਜਿੰਨੀ ਕਿ ਮੇਰੀ ਏਜ ਦੇ ਵਿੱਚ ਜਿੱਦਾਂ ਹੋਇਆ, ਤੁਸੀਂ ਵੇਖੋਗੇ ਜਦੇ ਵੀ ਕਿਤੇ ਤੁਸੀਂ ਦੇਖਦੇ ਆ ਪੋਲੀਓ ਦੀ ਮਾਰ ਜਿੰਨੇ ਕੁ ਲੋਕਾਂ ਨੂੰ ਹੋਈ ਹੋਊਗੀ, ਜ਼ਿਆਦਾਤਰ ਮੇਰੀ ਕੁ ਉਮਰ ਦੇ ਲੋਕ ਸੀਗੇ। ਉਦੋਂ ਜਿੱਦਾਂ ਇੱਕ ਫਲੂ ਫੈਲਦਾ, ਜਿਸ ਤਰ੍ਹਾਂ ਆਪਾਂ ਕਹਿ ਲਈਏ ਕਰੋਨਾ ਵਾਇਰਸ ਸੀਗਾ, ਜਿੱਦਾਂ ਪੋਲੀਓ ਵੀ ਬਹੁਤ ਲੋਕਾਂ ਨੂੰ ਉਸ ਵੇਲੇ ਮੇਰੀ ਕੁ ਉਮਰ ਦੇ ਲੋਕਾਂ ਨੂੰ ਬਹੁਤ ਹੋਇਆ। ਤੇ ਚਲੋ ਮਾਤਾ ਪਿਤਾ ਦੱਸਦੇ ਆ ਕਿ ਜਦੋਂ ਤੁਸੀਂ ਆਪਣੀਆਂ ਖੇਤਾਂ ਦੇ ਵਿੱਚ ਅਸੀਂ ਕੰਮ ਕਰਦਿਆਂ ਕਰਦਿਆਂ ਤੇ ਉਦੋਂ ਟਿਊਬਵੈੱਲ ਸੀਗੇ, ਟਿਊਬਵੈੱਲਾਂ 'ਤੇ ਨਹਾਉਂਦਿਆਂ ਜਦੋਂ ਬੁਖਾਰ ਚੜ੍ਹਿਆ, ਬੁਖਾਰ ਤੋਂ ਬਾਅਦ ਇਹ ਮੈਂ ਡਾਕਟਰ ਸਾਹਿਬ ਤੋਂ ਦਵਾਈ ਲਈ ਤੇ ਬਸ ਉਦੋਂ ਮੈਨੂੰ ਅਗਲੇ ਦਿਨ ਪੋਲੀਓ ਦੀ ਲਪੇਟ ਵਿੱਚ ਆ ਗਿਆ ਮੈਂ, ਮੇਰੀ ਲੱਤ ਥੱਲੇ ਨਹੀਂ ਲੱਗੀ। ਉਸ ਤੋਂ ਬਾਅਦ ਫਿਰ ਮੈਨੂੰ ਕਾਫੀ ਸਾਲ ਮੰਜੀ 'ਤੇ ਬੈੱਡ ਜਿਹੜਾ ਮਤਲਬ ਲੈਣਾ ਪਿਆ ਤੇ ਉਹਦਾ ਸਹਾਰੇ ਦੇ ਨਾਲ ਮੈਂ ਚੱਲਦੀ ਰਹੀ ਜ਼ਿੰਦਗੀ ਇੱਦਾਂ ਹੀ। ਬਸ।
ਕਿੰਨੇ ਕੁ ਸਾਲ ਇੱਦਾਂ ਜ਼ਿੰਦਗੀ ਚੱਲੀ?
ਬਸ ਮੇਰੀ ਜਿੰਨੀ ਤੱਕ ਮੈਂ ਸੁਰਤ ਨਹੀਂ ਸੰਭਾਲੀ, ਮੈਨੂੰ ਉਸ ਤੋਂ ਬਾਅਦ 4 ਸਾਲ ਦਾ ਮਾੜਾ ਮਾੜਾ ਮੈਨੂੰ ਪਤਾ ਸੀ ਥੋੜ੍ਹਾ ਥੋੜ੍ਹਾ, ਉਸ ਤੋਂ ਬਾਅਦ ਨਹੀਂ ਮੈਨੂੰ ਕੋਈ ਪਤਾ ਵੀ ਕੀ ਭਾਣਾ ਵਾਪਰਿਆ, ਕਿੱਦਾਂ ਬਣਿਆ। ਵੀ ਮਾਤਾ ਪਿਤਾ ਲੈ ਕੇ ਜਾਂਦੇ ਰਹੇ ਇਲਾਜ ਵਾਸਤੇ। ਫਿਰ ਹੋਮੋਪੈਥਿਕ ਡਾਕਟਰ ਹੋਏ ਸੀ, ਉਹਨਾਂ ਦੇ ਕੋਲ ਮੇਰਾ ਟ੍ਰੀਟਮੈਂਟ ਚੱਲਿਆ ਅਤੇ ਉਹਨਾਂ ਦੇ ਨਾਲ ਨਾਲ ਫਿਰ ਜਦੋਂ ਟ੍ਰੀਟਮੈਂਟ ਚੱਲਿਆ ਤਾਂ ਇੰਨਾ ਕੁ ਮੈਂ ਤੁਰਨ ਫਿਰਨ ਲੱਗ ਪਿਆ। ਪਹਿਲਾਂ ਮੈਂ ਗੋਡਿਆਂ 'ਤੇ ਹੱਥਾਂ 'ਤੇ ਰਿੜਦਾ ਹੁੰਦਾ, ਹੁਣ ਮੈਂ ਬਚਪਨ ਦੇ ਵਿੱਚ
ਬਚਪਨ ਦੇ ਵਿੱਚ ਕਿੰਨਾ ਕੁ ਸਮਾਂ ਇਸ ਤਰ੍ਹਾਂ ਤੁਸੀਂ ਰਿੜ ਕੇ ਆਪਣਾ ਜਿਹੜਾ?
ਮੈਂ 9-10 ਸਾਲ ਦੀ ਉਮਰ ਤੱਕ, 9 ਸਾਲ ਦੀ 10 ਸਾਲ ਦੀ ਉਮਰ ਜਿਹੜੀ ਸੀ ਨਾ, ਇੱਦਾਂ ਮੈਂ ਹੰਢਾਈ ਆ। ਫਿਰ ਮੈਨੂੰ ਮੇਰੇ ਪਰਿਵਾਰ ਨੇ ਥੋੜ੍ਹਾ ਥੋੜ੍ਹਾ ਸਹਾਰਾ ਦੇ ਕੇ ਮੇਰੀ ਦਵਾਈ ਚੱਲਦੀ ਰਹੀ। ਫਿਰ ਮੈਨੂੰ ਸੋਟੀ ਦੇ ਸਹਾਰੇ ਤੁਰਨ ਦਾ ਆਸਰਾ ਬਣਿਆ ਅਤੇ ਫਿਰ ਮੈਂ ਜੀਵਨ 'ਚ ਥੋੜ੍ਹਾ ਜਿਹਾ ਅੱਗੇ ਪੜ੍ਹਾਈ ਵੱਲ ਨੂੰ ਵਧਿਆ ਅਤੇ ਫਿਰ ਮੈਨੂੰ ਥੋੜ੍ਹਾ ਪੜ੍ਹਾਈ ਇਹਨਾਂ ਨੇ ਰਸਤੇ 'ਚ ਛਡਾ ਕੇ ਅਤੇ ਫਿਰ ਮੈਨੂੰ ਕਿੱਤਾ ਅਪਣਾਉਣ ਵਾਸਤੇ ਕਿਹਾ ਕਿ ਤੁਸੀਂ ਦਰਜੀ ਦਾ।
ਨਹੀਂ, ਕਿੱਥੋਂ ਤੱਕ ਪੜ੍ਹੇ ਹੋ? ਪੜ੍ਹਾਈ ਛਡਾਉਣ ਦਾ ਕਾਰਨ ਕੀ ਸੀ?
ਪੜ੍ਹਾਈ ਛਡਾਉਣ ਦਾ ਕਾਰਨ ਇਹੀ, ਸਾਡੇ ਪਿੰਡ ਤੋਂ ਸਕੂਲ ਦੂਰ ਸੀਗਾ, ਜਿੱਦਾਂ ਇੱਥੋਂ ਜਾਣ ਕਾਂਜਲੀ 6-7 ਕਿਲੋਮੀਟਰ ਪੈ ਜਾਂਦਾ ਸੀ ਸਾਨੂੰ ਇੱਥੋਂ।
ਜਾ ਨਹੀਂ ਹੋਣਾ,
ਅਤੇ ਛੋਟਾ ਬ੍ਰਦਰ ਸੀਗਾ, ਉਹ ਹੀ ਮੈਨੂੰ ਸਾਈਕਲ 'ਤੇ ਲਿਜਾਂਦਾ ਸੀ ਅਤੇ ਉਹ ਵਿਚਾਰਾ ਬੁਖਾਰ ਚੜ੍ਹ ਜਾਂਦਾ ਸੀ, ਮੈਨੂੰ ਥਕਾਵਟ ਨਾਲ ਉਹਨੂੰ ਵਿਚਾਰੇ ਨੂੰ ਜਦੋਂ ਮੈਨੂੰ ਲੈ ਕੇ ਜਾਣਾ, ਸਾਈਕਲ ਨਹੀਂ ਚਲਾ ਹੁੰਦਾ ਉਹਦੇ ਕੋਲ।
ਸਾਈਕਲ ਇੰਨਾ ਚਲਾ ਨਹੀਂ।
ਫਿਰ ਮੈਂ ਜਿੰਨਾ ਪੜ੍ਹ ਸਕਿਆ ਪੜ੍ਹਿਆ। ਉਸ ਤੋਂ ਬਾਅਦ ਫਿਰ ਮੈਂ ਟੇਲਰ ਦਾ ਕੰਮ ਸਿੱਖਿਆ। ਨਾਲ ਨਾਲ ਮੈਨੂੰ ਗੁਰਮਤਿ ਦੀ ਵਿੱਦਿਆ ਮੇਰੇ ਫਾਦਰ ਸਾਹਿਬ ਨੇ ਕਿਸੇ ਆਪਣੇ ਪਿੰਡ ਦੇ ਸੀ ਸਰਦਾਰ ਗਿਆਨੀ ਅਜੀਤ ਸਿੰਘ ਜੀ, ਉਹਨਾਂ ਦੇ ਕੋਲ ਮੈਨੂੰ ਭੇਜਿਆ ਗੁਰਬਾਣੀ ਦੀ ਸੰਥਿਆ ਲੈਣ ਵਾਸਤੇ।
ਇਹ ਵੀ ਇਸ ਬਾਬਤ ਵੀ ਗੱਲਬਾਤ ਕਰਾਂਗੇ, ਪਰ ਹੁਣ ਇਹ ਦੱਸੋ ਕਿ ਪੜ੍ਹਾਈ ਕਿੱਥੇ ਤੱਕ ਕੀਤੀ ਹੈ?
ਪੜ੍ਹਾਈ ਜੀ ਮੈਂ ਅੰਡਰ ਮੈਟ੍ਰਿਕ ਕੀਤਾ। ਹਾਂਜੀ, ਅੰਡਰ ਮੈਟ੍ਰਿਕ ਤੱਕ ਹੀ ਮੈਂ ਪੜ੍ਹਿਆ। ਉਸ ਤੋਂ ਬਾਅਦ ਫਿਰ ਮੈਨੂੰ ਕੰਮ ਸਿਖਾਉਣ ਦੀ ਉਹਨਾਂ ਨੇ ਰੁਚੀ ਪੈਦਾ ਕਰਾਤੀ ਵੀ ਤੁਸੀਂ ਕੰਮ ਸਿੱਖੋ, ਵੀ ਕਿੱਧਰ ਤੁਸੀਂ ਬਹੁਤੀ ਪੜ੍ਹਾਈ ਕਰਕੇ ਵੀ ਨੌਕਰੀਆਂ ਦੀ ਭਾਲ 'ਚ ਤੁਰੇ ਫਿਰੋਗੇ, ਕਿਉਂਕਿ ਸਿਹਤ ਤਾਂ ਫਿਜ਼ੀਕਲ ਫਿੱਟ ਹੋਣਾ ਬਹੁਤ ਜ਼ਰੂਰੀ ਹੈ ਬੰਦੇ ਵਾਸਤੇ, ਕਿਉਂਕਿ ਨੌਕਰੀਆਂ ਲੈਣ ਵਾਸਤੇ ਇਹਨਾਂ ਚੀਜ਼ਾਂ ਦੀ ਬਹੁਤ ਜ਼ਰੂਰਤ ਪੈਂਦੀ ਹੈ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਸਮੇਂ ਕਿੰਨੇ ਕਿੰਨੇ ਤਸ਼ੱਦਦ ਹੁੰਦੇ ਆ ਨੌਕਰੀਆਂ ਮੰਗਣ ਵਾਲਿਆਂ 'ਤੇ ਵੀ, ਕਿੰਨਾ ਕਿੰਨਾ ਲੋਕਾਂ ਨੂੰ ਸੰਘਰਸ਼ ਕਰਨਾ ਪੈਂਦਾ, ਅਤੇ ਉਹ ਸੰਘਰਸ਼ ਤਾਂ ਹੀ ਕਰ ਸਕਦਾ ਜੇ ਬੰਦਾ ਫਿਜ਼ੀਕਲ ਤੌਰ 'ਤੇ ਫਿੱਟ ਹੈ।
ਫਿਜ਼ੀਕਲੀ ਠੀਕ ਹੋਵੇ।
ਜੀ।
ਅੱਛਾ, ਦਿਲ ਕਰਦਾ ਸੀ ਹੋਰ ਪੜ੍ਹਨ ਨੂੰ ਕਿ ਮੈਂ ਹੋਰ ਪੜ੍ਹਨਾ ਚਾਹੁੰਦਾ?
ਦਿਲ ਤਾਂ ਮੇਰਾ ਹੁਣ ਤੱਕ ਮੈਨੂੰ ਪਛਤਾਵਾ ਵੀ ਸ਼ਾਇਦ ਮੇਰੇ ਮਾਂ ਬਾਪ ਨੇ ਬਹੁਤ ਵੱਡੀ ਗਲਤੀ ਕੀਤੀ।
ਪਰ ਪੜ੍ਹਨ ਦੀ ਕਿਹੜਾ ਉਮਰ ਹੁੰਦੀ ਹੈ, ਹੁਣ ਵੀ ਤੁਸੀਂ ਸ਼ੁਰੂ ਕਰ ਸਕਦੇ ਹੋ।
ਹਾਂ ਹਾਂਜੀ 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 ਪਰ ਵੇਖੋ ਜੀ, ਹੁਣ ਫਿਰ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਬਾਅਦ 'ਚ, ਤੁਹਾਨੂੰ ਪਤਾ ਜ਼ਿੰਮੇਵਾਰੀਆਂ 'ਚ ਕੰਮ ਕਾਰ ਹੀ ਇੱਦਾਂ ਦਾ। ਹੁਣ ਟੇਲਰ ਦਾ ਕੰਮ ਆ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ। ਵਿਆਹ ਲੋਕਾਂ ਦਾ ਹੁੰਦਾ ਵਾ ਅਤੇ ਵਕਤ ਟੇਲਰ ਨੂੰ ਪਿਆ ਹੁੰਦਾ, ਤੁਹਾਨੂੰ ਪਤਾ, ਅਤੇ ਉਹ ਚੱਕਰ ਹੁੰਦਾ ਨਾ ਵੀ ਉਹ ਵੀ ਪੂਰੀਆਂ ਕਰਨੀਆਂ। ਫਿਰ ਮੇਰੇ ਕੋਲ ਗੁਰਦੁਆਰਾ ਸਾਹਿਬ ਦੀ ਡਿਊਟੀ ਨਾਲ ਨਿਭਾਉਂਦੇ ਆ, ਉਹ ਵੀ ਨਿਭਾਉਣੀ ਆ। ਫਿਰ ਮੈਂ ਬਾਹਰ ਕੀਰਤਨਾਂ 'ਤੇ ਜਾਣਾ ਪੈਂਦਾ ਮੈਨੂੰ, ਮੈਂ ਉਹ ਵੀ ਸੇਵਾ ਨਿਭਾਉਣੀ ਆ। ਫਿਰ ਮਤਲਬ ਹਰ ਇੱਕ ਚੀਜ਼ ਨੂੰ ਮਤਲਬ ਆਪਣੇ ਤਰੀਕੇ ਨਾਲ ਰੱਖਣਾ, ਮੈਨੇਜ ਕਰਨਾ ਪੈਂਦਾ।
ਮੈਨੇਜ ਕਰਨਾ ਪੈਂਦਾ। ਅੱਛਾ ਬਾਈ ਜੀ, ਦੋਨੇ ਚੀਜ਼ਾਂ ਬਹੁਤ ਵੱਖਰੀਆਂ ਨੇ, ਦਰਜ਼ੀ ਦਾ ਕੰਮ ਅਤੇ ਕੀਰਤਨੀ ਜੱਥਾ ਤੁਹਾਡਾ ਆਪਣਾ, ਦੋਨੇ ਬਹੁਤ ਵੱਖਰੀਆਂ ਨੇ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਸਟਾਰਟਿੰਗ ਤੋਂ ਇਹ ਜਾਣਨਾ ਚਾਹਾਂਗੇ ਕਿ ਪਹਿਲੋਂ ਕਿਹੜਾ ਤੁਸੀਂ ਕਿੱਤਾ ਸਿੱਖਿਆ, ਇੱਧਰ ਹੋਏ ਗੁਰਬਾਣੀ ਵੱਲ ਹੋਏ ਜਾਂ ਫਿਰ ਤੁਸੀਂ ਉਸ ਤੋਂ ਪਹਿਲਾਂ ਦਰਜ਼ੀ ਦਾ ਕੰਮ ਸਿੱਖਣਾ ਸ਼ੁਰੂ ਕੀਤਾ?
ਦੇਖੋ ਜੀ, ਗੁਰਬਾਣੀ ਤਾਂ ਮੈਂ ਬਚਪਨ ਤੋਂ ਹੀ, ਪਹਿਲਾਂ ਮੇਰੀ ਗੁਰਬਾਣੀ ਨੂੰ ਪਹਿਲ ਸੀਗੀ। ਪਿੰਡ ਦੇ ਵਿੱਚ ਮੈਂ ਚਲੋ ਜਦੋਂ ਪੰਜਵੀਂ 'ਚ ਪੜ੍ਹਦਾ ਸੀ, ਉਦੋਂ ਮੇਰੀ ਗੁਰਬਾਣੀ ਦੀ ਸੰਥਿਆ ਸ਼ੁਰੂ ਹੋ ਗਈ ਸੀ।
ਅਤੇ ਉਸ ਤੋਂ ਬਾਅਦ ਗੁਰਬਾਣੀ ਦੀ ਸੰਥਿਆ ਕਰਦਿਆਂ ਕਰਦਿਆਂ ਨਾਲ ਨਾਲ ਜਦੋਂ ਮੈਨੂੰ ਟੇਲਰ ਦਾ ਕੰਮ ਸਿਖਾਉਣਾ ਸ਼ੁਰੂ ਕਰ ਦਿੱਤਾ, ਫਿਰ ਉੱਥੇ ਵੀ ਭਾਈ ਸਾਹਿਬ ਜੀ, ਭਾਈ ਗੁਰਮੀਤ ਸਿੰਘ ਜੀ ਹੁੰਦੇ ਸੀ, ਮੈਂ ਉਹਨਾਂ ਦੇ ਕੋਲ ਵੀ ਜਾਣਾ ਸ਼ੁਰੂ ਕਰ ਦਿੱਤਾ। ਉਹ ਹਾਰਮੋਨੀਅਮ ਨਾਲ ਕੀਰਤਨ ਕਰਦੇ ਹੁੰਦੇ ਸੀ ਬੜਾ ਪਿਆਰਾ, ਅਤੇ ਉਹਨਾਂ ਦੇ ਨਾਲ ਵੇਖ ਕੇ ਤੇ ਮੇਰੇ ਮਨ ਵਿੱਚ ਸ਼ੌਂਕ ਜਾਗ ਪਿਆ ਵੀ ਮੈਂ ਵੀ ਕੀਰਤਨ ਕਰਾਂ, ਕਿਉਂਕਿ ਮੈਂ ਉਹਨਾਂ ਨਾਲ ਹੈਲਪ ਕਰਦਾ ਹੁੰਦਾ ਸੀ। ਜਦੋਂ ਉਹਨਾਂ ਨੇ ਕਿਤੇ ਇੱਧਰ ਚੱਲ ਜਾਣਾ ਆਪਣੇ ਕਿਤੇ ਪ੍ਰੋਗਰਾਮ 'ਤੇ, ਅਤੇ ਮੈਨੂੰ ਗੁਰਦੁਆਰਾ ਸਾਹਿਬ ਦੀ ਚਾਬੀ ਦੇ ਜਾਣੀ ਵੀ ਕਮਲਜੀਤ ਚੱਲ ਤੂੰ ਹੁਣ ਸਵੇਰ ਸ਼ਾਮ ਦਾ ਨਿਤਨੇਮ ਦੀ ਸੇਵਾ ਤੂੰ ਨਿਭਾਈ। ਅਤੇ ਫਿਰ ਉਹਨਾਂ ਦੇ ਕੋਲੋਂ ਮੈਂ ਕੀਰਤਨ ਵੇਖਣਾ, ਉਹਨਾਂ ਨੂੰ ਕਰਨਾ, ਸ਼ਾਇਦ ਮੈਂ ਪਰ ਮੈਂ ਸਿੱਖਿਆ ਨਹੀਂ ਭਾਵੇਂ ਉਹਨਾਂ ਦੇ ਕੋਲੋਂ, ਪਰ ਮੈਂ ਉਹਨਾਂ ਨੂੰ ਵੇਖ ਵੇਖ ਮੇਰੇ ਅੰਦਰ ਸ਼ੌਕ ਜਾਗ ਪਿਆ। ਅਤੇ ਫਿਰ ਜਦੋਂ ਮੈਂ ਆਪਣਾ ਉੱਥੋਂ ਆਪਣੇ ਮਾਸੀ ਜੀ ਸੀ ਮੇਰੇ ਖਿਲਚੀਆਂ ਪਿੰਡ ਆ ਰਈਏ ਦੇ ਲਾਗੇ, ਅਤੇ ਮੈਂ ਉੱਥੇ ਉਹਨਾਂ ਦੇ ਕੋਲ ਰਹਿੰਦਾ ਰਿਹਾ ਅਤੇ ਉਹਨਾਂ ਨੇ ਮੇਰਾ ਚਲੋ ਇਹਦੇ ਵਿੱਚ ਸਹਿਯੋਗ ਕੀਤਾ, ਮੈਨੂੰ ਕੰਮ ਸਿਖਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਉਹਨਾਂ ਦਾ। ਮੇਰੇ ਭਾਬੀ ਜੀ ਹੀ ਮੇਰੇ ਮਾਸੀ ਜੀ ਦੇ ਨੂੰਹ ਸੀਗੇ ਅਤੇ ਉਹਨਾਂ ਦੇ ਜਿਹੜੇ ਹਸਬੈਂਡ ਸੀਗੇ ਭਾਈ ਬਲਵਿੰਦਰ ਸਿੰਘ ਜੀ, ਉਹ ਫੌਜ ਵਿੱਚ ਹੋਣ ਕਾਰਨ ਚਲੋ ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ, ਬਹੁਤ ਐਪਰੀਸ਼ੀਏਟ ਕੀਤਾ ਮੈਨੂੰ। 2 ਸਾਲ ਮੈਨੂੰ ਲਗਭਗ ਆਪਣੇ ਕੋਲ ਰੱਖਿਆ, ਸਾਰਾ ਹੀ ਖਰਚਾ ਪਾਣੀ ਜੋ ਮੇਰਾ ਸਾਰਾ ਲੀੜਾ ਕੱਪੜਾ ਧੋਣਾ ਧਵਾਉਣਾ ਸਾਰੀ ਜ਼ਿੰਮੇਵਾਰੀ ਉਹਨਾਂ ਨੇ ਆਪ ਨਿਭਾਈ ਮੇਰੀ। ਉਹ ਜ਼ਿੰਮੇਵਾਰੀ ਨਿਭਾਉਂਦਿਆਂ ਨਿਭਾਉਂਦਿਆਂ ਵੀ ਅੱਜ ਤੱਕ ਮੈਂ ਚਲੋ ਮੈਂ ਉਹਨਾਂ ਦਾ ਅਹਿਸਾਨ ਮੰਨਦਿਆਂ ਸਾਰੀ ਜ਼ਿੰਦਗੀ 'ਚ ਵੀ ਚਲੋ ਬਹੁਤ ਵੱਡਾ ਮੇਰੇ 'ਤੇ ਪਰਉਪਕਾਰ ਕੀਤਾ। ਜੇ ਅੱਜ ਉਹ ਸ਼ਾਇਦ ਮੈਨੂੰ ਇੰਨੀ ਸਿਹਤ ਨਾ ਦਿੰਦੇ ਤਾਂ ਮੈਂ ਅੱਜ ਇਸ ਮੁਕਾਮ 'ਤੇ ਨਹੀਂ ਸੀ।
ਮਤਲਬ ਕਿ ਰਿਸ਼ਤੇਦਾਰਾਂ ਨੇ, ਪਰਿਵਾਰ ਨੇ, ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਦਿੱਤਾ, ਸਾਥ ਦਿੱਤਾ ਨਾ। ਕਿਸੇ ਨੇ ਵੀ ਇਸ ਤਰ੍ਹਾਂ ਨਹੀਂ, ਕਿਉਂਕਿ ਸੁਸਾਇਟੀ ਵਿੱਚ ਅਕਸਰ ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਅੰਗਹੀਣ ਬੰਦਾ ਹੁੰਦਾ ਜਾਂ ਫਿਰ ਜਿਹਨੂੰ ਕਿਸੇ ਦੀ ਲੱਤ ਬਾਂਹ ਜਾਂ ਨਹੀਂ ਚੱਲਦੀ, ਉਹਨੂੰ ਕਿਸੇ ਹੋਰ ਨਜ਼ਰ ਦੇ ਨਾਲ ਦੇਖਿਆ ਜਾਂਦਾ ਹੈ ਕਿ ਇਹ ਕਿਹੜਾ ਸਰੀਰਕ ਪੱਖੋਂ ਬਿਲਕੁਲ ਠੀਕ ਹੈ। ਇੱਦਾਂ ਤਾਂ ਨਹੀਂ ਕਦੀ ਹੋਈ?
ਨਹੀਂ ਜੀ, ਮੈਂ ਤਾਂ ਚਲੋ ਗੁਰਬਾਣੀ ਦਾ ਕੀਰਤਨ ਵੀ ਕਰਦਾ ਅਤੇ ਜਾਈਦਾ ਵੀ ਆ ਬਾਹਰ, ਮੈਂ ਰਿਸ਼ਤੇਦਾਰੀ 'ਚ ਵੀ ਜਾਂਦਾ ਵਾਂ। ਮੇਰੇ ਆਪਣੇ ਭੈਣ ਭਰਾਵਾਂ ਦੇ ਜਿੱਦਾਂ 4 ਬ੍ਰਦਰ ਆ ਅਸੀਂ, ਉਹਨਾਂ ਦੇ ਸਹੁਰਿਆਂ 'ਚ ਵੀ ਮੈਨੂੰ ਜਾਣ ਦਾ ਮੌਕਾ ਮਿਲਦਾ। ਮੇਰੀ ਸਿਸਟਰ ਆ, ਮੈਂ ਉੱਥੇ ਵੀ ਜਾਂਦਾ, ਹੋਰ ਮੈਂ ਕੀਰਤਨ ਕਰਨ ਵੀ ਜਾਂਦਾ, ਹੋਰ ਮੇਰੇ ਆਪਣੇ ਰਿਸ਼ਤੇਦਾਰ ਭੈਣ ਭਾਈ ਜਿੱਥੇ ਵੀ ਮੈਂ ਜਾਂਦਾ ਮੈਨੂੰ ਕਦੀ ਕਿਸੇ ਨੇ ਇੱਦਾਂ ਇਸ ਭਾਵਨਾ ਨਾਲ ਨਹੀਂ ਦੇਖਿਆ ਜਿੱਦਾਂ ਹੀਣ ਭਾਵਨਾ ਦੇ ਨਾਲ। ਅਤੇ ਬਾਕੀ ਆਪੋ ਆਪਣੀ ਇੱਕ ਸਮਝਦਾਰੀ ਦਾ ਇੱਕ ਨਤੀਜਾ ਵੀ ਮੈਂ ਕਹਿ ਸਕਦਾ ਵੀ ਸ਼ਾਇਦ ਮੈਂ ਗੁਰਮਤਿ ਨਾਲ ਜੁੜਿਆ ਹੋਣ ਕਰਕੇ, ਅਤੇ ਕਈ ਮੈਂ ਅੰਗਹੀਣ ਵੀ ਇੱਦਾਂ ਦੇ ਵੀ ਵੇਖੇ ਆ ਜਿਹੜੇ ਆਪਣੀ ਜ਼ਿੰਦਗੀ ਨੂੰ ਨਸ਼ਿਆਂ ਦੇ ਵਿੱਚ ਵੀ ਬਰਬਾਦ ਕਰ ਰਹੇ ਆ। ਅਤੇ ਉਹ ਮੈਂ ਅੱਜ ਦੀ ਨੌਜਵਾਨ ਪੀੜ੍ਹੀ ਵਾਸਤੇ ਵੀ ਇੱਕ ਸੁਨੇਹਾ ਦੇਣਾ ਚਾਹੁੰਦਾ ਵੀ ਆਪਣੀ ਜ਼ਿੰਦਗੀ ਇੱਕ ਬਹੁਤ ਵੱਡਾ ਅਮੋਲਕ ਖਜ਼ਾਨਾ ਸਾਡੇ ਵਾਸਤੇ ਦਿੱਤਾ ਅਤੇ ਇਹਨੂੰ ਐਵੇਂ ਬਰਬਾਦ ਕਰਨਾ, ਇੱਕ 4 ਟਕਿਆਂ ਦੇ ਨਸ਼ੇ ਬਦਲੇ ਆਪਣੀ ਜ਼ਿੰਦਗੀ ਨੂੰ ਬਰਬਾਦੀ ਦੇ ਰਸਤੇ 'ਤੇ ਤੋਰ ਦੇਣਾ ਵੀ ਬਹੁਤ ਵੱਡਾ ਇੱਕ ਗੁਨਾਹ ਆ ਪਰਮਾਤਮਾ ਦਾ, ਕਿ ਮਨੁੱਖਾ ਦੇਹੀ ਸਾਨੂੰ ਮਿਲੀ ਆ ਪਰਮਾਤਮਾ ਦਾ ਨਾਮ ਜਪਣ ਲਈ, ਇਹਨੂੰ ਜ਼ਿੰਦਗੀ ਨੂੰ ਜਿਊਣਾ ਚਾਹੀਦਾ, ਭਾਵੇਂ ਮਤਲਬ ਕਿਸ ਤਰ੍ਹਾਂ ਦੇ ਵੀ ਹਾਲਾਤ ਹੋਣ, ਹਾਲਾਤਾਂ ਨਾਲ ਲੜ ਕੇ ਜਿਊਣਾ ਸਿੱਖਣਾ ਚਾਹੀਦਾ।
ਬਿਲਕੁਲ, ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਪਰਮਾਤਮਾ ਦਾ ਦਿੱਤਾ ਬੰਦੇ ਕੋਲ ਸਭ ਕੁਝ ਹੁੰਦਾ ਹੈ। ਕਈ ਵਾਰ ਕਿ ਰੋਟੀ ਵੀ ਹੁੰਦੀ ਪ੍ਰੋਪਰ, ਪ੍ਰੋਪਰ ਘਰ ਹੁੰਦਾ, ਸਭ ਕੁਝ ਹੁੰਦਾ, ਖੁੱਲ੍ਹਾ ਭੰਡਾਰ ਭਰਿਆ ਹੁੰਦਾ, ਪਰ ਫਿਰ ਵੀ ਸਰੀਰਕ ਪੱਖੋਂ ਵੀ ਬੰਦਾ ਠੀਕ ਹੁੰਦਾ, ਪਰ ਫਿਰ ਵੀ ਕਦੀ ਰੱਬ ਦਾ ਨਾਮ ਨਹੀਂ ਲੈਂਦਾ, ਚੰਗੇ ਕਰਮ ਨਹੀਂ ਕਰਦਾ। ਇੱਕ ਪਾਸੇ ਮੈਂ ਭਾਈ ਕਮਲਜੀਤ ਹੁਣਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਇਆ, ਜਿਹੜੇ ਕਿ ਜਿਨ੍ਹਾਂ ਨੂੰ ਪੋਲੀਓ ਹੋ ਗਿਆ ਸੀ, ਪਰ ਉਸ ਤੋਂ ਬਾਅਦ ਹਿੰਮਤ ਨਹੀਂ ਹਾਰੀ, ਦਰਜ਼ੀ ਦਾ ਕੰਮ ਸਿੱਖਿਆ, ਗੁਰਮਤਿ ਦੇ ਲੜ ਲੱਗ ਗਏ। ਤੇ ਹੋਰ ਜਿਹੜੀ ਅੱਗੇ ਗੱਲਬਾਤ ਸ਼ੁਰੂ ਕਰਦੇ ਹਾਂ। ਭਾਈ ਜੀ, ਉਸ ਤੋਂ ਬਾਅਦ ਹੁਣ ਆਪਾਂ ਗੱਲਬਾਤ ਕਰੀਏ ਕਿ ਦਰਜੀ ਦਾ ਜਿਹੜਾ ਕੰਮ ਸੀਗਾ ਉਹੀ ਕਿਉਂ ਜ਼ਿਹਨ ਦੇ ਵਿੱਚ ਆਇਆ ਕਿ ਮੈਂ ਉਹੀ ਕਰਨਾ ਹੈ, ਕੋਈ ਹੋਰ ਕਿੱਤਾ ਕਿਉਂ ਨਹੀਂ?
ਇਹਦਾ ਜੀ ਮੇਰੇ ਫਾਦਰ ਸਾਹਿਬ ਦੀ ਇਹ ਸੋਚ ਸੀਗੀ, ਉਹ ਰਿਟਾਇਰਡ ਫੌਜੀ ਸੀਗੇ ਆਰਮੀ 'ਚੋਂ, ਉਹਨਾਂ ਨੇ ਰਿਟਾਇਰਡ ਹੋਏ ਸੀਗੇ ਆਰਮੀ 'ਚੋਂ, ਤੇ ਉਹਨਾਂ ਦੀ ਇੱਕ ਚੰਗੀ ਸੋਚ ਦਾ ਨਤੀਜਾ ਸੀਗਾ ਕਿ ਇੱਕ ਬੈਠ ਕੇ ਕਰਨ ਵਾਲਾ ਕੰਮ, ਕਿਉਂਕਿ ਇੱਕ ਸਰੀਰਕ ਤੌਰ 'ਤੇ ਬੰਦੇ ਦਾ ਫਿੱਟ ਹੋਣਾ ਕੰਮ ਲਈ ਵੀ ਬਹੁਤ ਜ਼ਰੂਰੀ ਆ, ਵੀ ਇੱਕ ਬੈਠ ਕੇ ਬੰਦਾ ਆਪਣਾ ਕੰਮ ਕਾਰ ਆਰਾਮਦਾਰੀ ਵਾਲਾ ਕੰਮ ਆ, ਇੱਕ ਸ਼ਾਂਤੀ ਨਾਲ ਬੰਦਾ ਆਪਣੇ ਘਰ ਵਿੱਚ ਬੈਠ ਕੇ ਵੀ ਕਰ ਸਕਦਾ। ਤੇ ਉਸ ਕਰਕੇ ਮੈਨੂੰ ਮਤਲਬ ਉਹਨਾਂ ਦੀ ਸੋਚ ਨਾਲ ਹੀ ਮੈਨੂੰ ਇਸ ਟੇਲਰ ਦੇ ਕੰਮ ਵਾਸਤੇ ਉਹਨਾਂ ਨੇ ਮੈਨੂੰ ਚੁਣਿਆ। ਤੇ ਤਾਂ ਕਰਕੇ ਇਸ ਸਮੇਂ ਦੇ ਮੁਤਾਬਕ ਜਿੱਦਾਂ ਅੱਜ ਦੇ ਹਾਲਾਤ ਆ, ਵੀ ਮੈਂ ਕੋਈ ਹੋਰ ਭਾਰਾ ਹੌਲਾ ਕੰਮ ਤੇ ਮੈਂ ਕਰ ਨਹੀਂ ਸੀ ਸਕਦਾ। ਮੈਨੂੰ ਇਸੇ ਪਾਸੇ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਇੱਧਰ ਨੂੰ ਜੋੜਿਆ ਜਾਵੇ, ਵੀ ਜੇ ਮਤਲਬ ਦਰਜੀ ਦਾ ਕੰਮ ਸਿਖਾਵਾਂਗੇ, ਘਰ ਦੇ ਵਿੱਚ ਬੈਠਾ ਬੱਚਾ ਜੋ ਰੋਜੀ ਰੋਟੀ ਆਪਣੀ ਕਮਾਊਗਾ। ਤੇ ਮੈਂ
ਜ਼ਮੀਨ ਸੀਗੀ ਕੋਲ?
ਜ਼ਮੀਨ ਦਾ ਵੀ ਸਾਡਾ ਕੇਸ ਚੱਲਦਾ ਵਾ, ਜ਼ਮੀਨ ਵੀ ਸਾਡੀ ਹੈਗੀ। ਅੱਜ ਸਾਨੂੰ 40 ਸਾਲ ਹੋ ਗਏ, ਫਾਦਰ ਸਾਹਿਬ ਦੀ ਡੈਥ ਹੋ ਗਈ ਆ, ਕੇਸ ਚੱਲਦੇ ਚੱਲਦੇ।
ਕੋਈ ਨਿਬੇੜਾ ਨਹੀਂ ਹੋਇਆ?
ਨਹੀਂ ਨਿਬੇੜਾ, ਹੁਣ ਨਿਬੇੜੇ ਦੇ ਤਦਾਰ ਤੇ ਆ। ਸੁਪਰੀਮ ਕੋਰਟ, ਹਾਈ ਕੋਰਟ ਤੱਕ ਅਸੀਂ ਉਸ ਮਸਲੇ ਨੂੰ ਜਿੱਤਿਆ, ਲੋਅਰ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਜਿੱਤਿਆ ਹੋਇਆ ਮਸਲਾ ਸਾਡਾ। ਪਰ ਫਿਰ ਵੀ ਅੱਜ ਵੀ ਅਸੀਂ ਜੇ ਬੈਠੇ ਆ ਤੇ 40 ਪਰਿਵਾਰ ਆ ਸਾਡੇ, ਤੇ 2-2 ਕਿੱਲੇ ਸਾਨੂੰ ਜ਼ਮੀਨ ਸੀ, ਸਾਡੀ ਜੇਲ੍ਹ ਟਰਾਂਸਫਰ ਹੋਈ ਸੀ ਜੇਲ੍ਹ ਨੂੰ ਜ਼ਮੀਨ, ਤੇ 80 ਕਿੱਲੇ ਜ਼ਮੀਨ ਆ, ਤੇ ਉਹ ਜਿਹੜੇ ਨਜਾਇਜ਼ ਤੌਰ ਤੇ ਵਾਹੁਣ ਵਾਲੇ ਲੋਕ ਆ ਉਹ ਕਬਜ਼ ਬੈਠੇ ਆ, ਤੇ ਜਿਨ੍ਹਾਂ ਦਾ ਹੱਕ ਬਣਦਾ ਅੱਜ ਅਸੀਂ ਉਸੇ ਤਰ੍ਹਾਂ ਹੀ ਰੁਲਦੇ ਫਿਰਦੇ ਹਾਂ ਤੇ ਜ਼ਿੰਦਗੀ ਆਪਣੀ ਬਸਰ ਕਰ ਰਹੇ ਹਾਂ। ਚਲੋ ਪਰਮਾਤਮਾ ਦਾ ਸ਼ੁਕਰ ਹੈ ਸਾਡੇ ਕਰਮਾਂ 'ਚ ਨਹੀਂ ਸੀ ਅਜੇ, ਪਰ ਫਿਰ ਵੀ ਜਦੋਂ ਸਰਕਾਰਾਂ ਧੱਕਾ ਕਰਦੀਆਂ ਜਾਂ ਲੋਕ ਧੱਕਾ ਕਰਦੇ ਆ ਤਾਂ ਫਿਰ ਅਫਸੋਸ ਤਾਂ ਹੁੰਦਾ ਹੀ ਆ ਕਿਸ ਗੱਲ 'ਚ।
ਕੀਰਤਨੀ ਜੱਥੇ ਦੀ ਆਪਾਂ ਗੱਲ ਕਰਦੇ ਹਾਂ, ਅਕਸਰ ਆਪਾਂ ਪੰਜਾਬ ਦੇ ਵਿੱਚ, ਪੰਜਾਬ ਦੇ ਪਿੰਡਾਂ ਵਿੱਚ ਦੇਖਦੇ ਹਾਂ ਕਿ ਜਦੋਂ ਵਿਆਹ ਸ਼ਾਦੀ ਹੁੰਦਾ ਨਾ ਤਾਂ ਡੀਜੇ ਵਾਲਾ ਮਹਿੰਗਾ ਕਰ ਲਓ ਜੀ, ਗਵੱਈਆ ਮਹਿੰਗਾ ਕਰ ਲਓ, ਸਭ ਕੁਝ ਮਹਿੰਗਾ ਕਰ ਲਓ। ਜਦੋਂ ਕਿਸੇ ਪਾਠੀ ਸਿੰਘ ਦੀ ਵਾਰੀ ਆਉਂਦੀ ਆ ਤਾਂ ਪਿੰਡ ਵਾਲੇ ਭਾਈ ਨੂੰ ਕਹਿ ਦੇ, ਉਹਨੇ ਇੰਨੇ ਕੁ ਪੈਸੇ ਲੈਣੇ ਆ। ਉੱਥੇ ਪੈਸਿਆਂ ਦੀ ਵੀ ਆ ਕੇ ਗੱਲ ਰੁਕ ਜਾਂਦੀ ਹੈ। ਸਾਰਾ ਕੁਝ ਆਪਾਂ ਮਹਿੰਗਾ ਸੋਚਦੇ ਹਾਂ, ਪਰ ਜਦੋਂ ਕਿਸੇ ਕੀਰਤੀ ਜੱਥੇ ਦੀ ਗੱਲ ਆਉਂਦੀ ਜਾਂ ਢਾਡੀ ਜੱਥੇ ਦੀ ਗੱਲ ਆਉਂਦੀ ਤਾਂ ਉੱਥੇ ਅਸੀਂ ਹੱਥ ਘੁੱਟਦੇ ਹਾਂ। ਕੀ ਲੱਗਦਾ ਇਹਦੇ ਪਿੱਛੇ ਕਾਰਨ ਕੀ ਹੈ?
ਕਾਰਨ ਭਾਜੀ ਸਾਡਾ ਸਮਾਜ ਜਿਹੜਾ ਨਾ, ਇਸ ਖਾਸ ਕਰਕੇ ਸਿੱਖੀ ਲਾਈਨ ਨਾਲ ਜਿਹੜਾ ਜੁੜਿਆ ਹੋਇਆ ਵਾ, ਉਹਦਾ ਨਿਘਾਰਤਾ ਦਾ ਜਾਣ ਦਾ ਇੱਕ ਵਿਸ਼ਾ ਇੱਕ ਇਹ ਵੀ ਆ। ਅਸੀਂ ਆਪਣੇ ਗ੍ਰੰਥੀਆਂ ਨੂੰ, ਪਿੰਡ ਦੇ ਪ੍ਰਚਾਰਕਾਂ ਨੂੰ, ਢਾਡੀਆਂ ਨੂੰ, ਕਵੀਸ਼ਰਾਂ ਨੂੰ ਨਹੀਂ ਸੰਭਾਲ ਸਕੇ। ਅਸੀਂ ਪਿੰਡਾਂ ਵਿੱਚ ਮੇਲੇ ਕਰਾਉਂਦੇ ਬਹੁਤ ਬਹੁਤ ਵੱਡੇ ਵੱਡੇ ਕਰਾਓ, ਜੰਮ ਜੰਮ ਕਰਾਓ, ਕਬੱਡੀ ਟੂਰਨਾਮੈਂਟ ਕਰਾਓ, ਕਰਾਉਣੇ ਚਾਹੀਦੇ ਆ। ਪਰ ਅੱਜ ਸਾਡੇ 'ਤੇ ਸੇਧ ਪਤਾ ਕੀ ਦਿੱਤੀ ਜਾਂਦੀ ਹੈ? ਜੇ ਕੋਈ ਕਬੱਡੀ ਟੂਰਨਾਮੈਂਟ 'ਤੇ ਜਾਂਦਾ, ਕਿਸੇ ਨੂੰ ਵੱਡੀ ਗੱਡੀ ਇਨਾਮ 'ਚ ਦਿੱਤੀ ਜਾਂਦੀ ਹੈ। ਕਹਿੰਦੇ ਅਨਾਉਂਸਮੈਂਟ ਕਰੋ ਬਾਬਾ ਜੀ, ਤੁਹਾਡੇ ਪਿੰਡ 'ਚ ਨਾ ਅਸੀਂ ਫੋਰਚੂਨਰ ਗੱਡੀ ਨਾਲ ਸਨਮਾਨਿਤ ਕਰਨ ਲੱਗੇ ਹਾਂ। ਤੇ ਕਿਸੇ ਨੂੰ ਕਹਿ ਦਈਏ ਵੀ ਤੁਹਾਡੇ ਪਿੰਡ ਦਾ ਭਾਈ ਆ ਵਿਚਾਰਾ ਸਾਈਕਲ 'ਤੇ ਡਿਊਟੀਆਂ ਲਾਉਣ ਜਾਂਦਾ, ਤੇ ਉਹਨੂੰ ਕੋਈ ਮੋਟਰਸਾਈਕਲ ਹੀ ਲੈ ਦਿਓ, ਤੇ ਗਾੜੀਓਂ ਪਤਾ ਮਸ਼ਕਰੀਆਂ ਜਿਹੀਆਂ ਕਰਕੇ ਇਹੋ ਹੀ ਕਹਿਣਗੇ ਸਿੱਧਾ ਜਿਹਾ ਹੀ, ਬਾਬਾ ਠੰਡ ਨਾ ਲਵਾ ਲੇ ਮੋਟਰਸਾਈਕਲ 'ਤੇ ਜਾਂਦਾ, ਹੈ ਨਾ। ਮਤਲਬ ਉਹਨਾਂ ਦੇ ਕਹਿਣ ਦਾ ਮਤਲਬ ਇਹ ਹੁੰਦਾ। ਫਿਰ ਕਹਿੰਦੇ ਨਹੀਂ ਜੀ ਤਾਂ ਕਰਕੇ ਗੱਡੀਆਂ ਦਿੰਦੇ ਹਾਂ, ਸਾਡੇ ਮੁੰਡਿਆਂ ਨੂੰ, ਸਾਡੇ ਬੱਚਿਆਂ ਨੂੰ ਸਿੱਧੇ ਪਾਸੇ ਲਾਉਂਦਾ। ਤੇ ਜੇ ਸਿੱਧੇ ਪਾਸੇ ਲਾਉਂਦਾ ਤੇ ਗ੍ਰੰਥੀ ਕਿਤੇ ਉਲਟ ਪਾਸੇ ਥੋੜ੍ਹੀ ਲਾਉਂਦਾ। ਜੇ ਸਿੱਧੇ ਪਾਸੇ ਲਾਉਣਾ ਹੁੰਦਾ ਤੇ ਇੱਕ ਇਤਿਹਾਸ ਵਿੱਚ ਆਉਂਦਾ ਜ਼ਿਕਰ ਭਾਈ ਬਚਿੱਤਰ ਸਿੰਘ ਦਾ।
ਤੇ ਦੁਨੀ ਚੰਦ ਦਾ। ਤੇ ਦੁਨੀ ਚੰਦ ਮਹਾਰਾਜ ਦਾ ਬਚਨ ਸੁਣ ਕੇ ਵੀ ਤੂੰ ਹਾਥੀ ਨਾਲ ਲੜਨਾ, ਤੇ ਉਹ ਕੰਧ ਟੱਪ ਕੇ ਭੱਜ ਗਿਆ। ਤੇ ਬਚਿੱਤਰ ਸਿੰਘ ਇੱਕ ਬਿਲਕੁਲ ਕਾਰੇ ਜਿਹੇ ਸਰੀਰ ਦਾ, ਤੇ ਮਹਾਰਾਜ ਨੇ ਥਾਪੜਾ ਦੇ ਕੇ ਕਿਹਾ ਸੀ, ਬਚਿੱਤਰ ਸਿੰਘ ਲੜੇਂਗਾ ਹਾਥੀ ਨਾਲ? ਕਿਉਂਕਿ ਉਹਦੇ ਅੰਦਰ ਗੁਰਮਤਿ ਦੀ ਪੜ੍ਹਾਈ ਸੀ। ਤੇ ਜੇ ਸਿਹਤ ਪੱਖੋਂ ਤਕੜੇ ਭਲਵਾਨ ਦੀ ਗੱਲ ਕਰੀਏ ਤੇ ਫਿਰ ਦੁਨੀ ਚੰਦ ਵਰਗੇ ਕੰਧਾਂ ਵੀ ਟੱਪ ਜਾਂਦੇ ਆ, ਇਹ ਨਹੀਂ ਕਿਹਾ ਜਾ ਸਕਦਾ। ਬਾਕੀ ਲੋਕਾਂ ਦਾ ਨਜ਼ਰੀਆ ਇਸ ਤਰ੍ਹਾਂ ਦਾ ਹੋ ਗਿਆ ਵੀ ਗੁਰਮਤਿ ਵਾਲੇ ਬੰਦੇ ਨੂੰ ਘੱਟ ਪੈਸਾ ਦੇਣਾ, ਤੇ ਜਿਹੜੇ ਕਲਾਕਾਰ ਆ, ਡੀਜੇ ਵਾਲੇ ਆ, ਵੱਡੇ ਵੱਡੇ ਸਾਡੇ ਸਟਾਲ ਹੀ ਨਹੀਂ ਗਿਣੇ ਜਾਂਦੇ ਹੁੰਦੇ ਵਿਆਹਾਂ ਦੇ ਵਿੱਚ, ਸਟਾਲ ਜਿਹੜੇ ਨਾ।
ਇਹ ਆਪਾਂ ਅਕਸਰ ਦੇਖਦੇ ਆਏ ਆ ਕਿ ਪਿੰਡ ਵਾਲੇ ਭਾਈ ਨੂੰ ਬੜਾ ਮੈਨੂੰ ਲੱਗਦਾ ਨਹੀਂ ਕਿ ਚੰਗੇ ਤਰੀਕੇ ਰੱਖਦੇ ਆ। ਸਿਰਫ ਇਹ ਹੁੰਦਾ ਕਿ ਹਾਂ ਡਿਊਟੀ ਹੈਗੀ ਉਹਦੀ ਜਾਂ ਉਹਨੂੰ ਇੱਕ ਕਮਰਾ ਦੇ ਦਿੱਤਾ। ਮੈਨੂੰ ਲੱਗਦਾ ਨਹੀਂ ਕਿ ਇਸ ਤੋਂ ਉੱਪਰ ਕੋਈ ਕੰਮ ਕੀਤਾ ਅਜੇ ਤੱਕ, ਖਾਸ ਕਰ ਪੰਜਾਬ ਦੇ ਪਿੰਡਾਂ ਵਾਲੇ ਨੇ। ਕਈਆਂ ਜਗ੍ਹਾ 'ਤੇ ਮੈਂ ਦੇਖਿਆ ਹੈ ਕਿ ਹਾਂ ਕਈ ਵਾਰੀ ਮੋਟਰਸਾਈਕਲ ਜਾਂ ਕੁਛ ਦਿੰਦੇ ਨੇ, ਕਰਦੇ ਵੀ ਨੇ, ਪਰ ਬਹੁਤਾ ਇਹ ਦੇਖਿਆ ਜਾਂਦਾ ਕਿ ਬਾਹਲਾ ਧਿਆਨ ਨਹੀਂ ਰੱਖਦੇ।
ਕੋਈ ਕੋਈ ਵਿਰਲੇ ਵਾਂਝੇ ਪਿੰਡ ਹੋਣਗੇ ਜਿੱਥੇ ਕਿਤੇ ਪਾਠੀ ਸਿੰਘ ਦੀ, ਜਿਹੜੇ ਗ੍ਰੰਥੀ ਸਿੰਘ ਦੀ ਤਨਖਾਹ ਵਾ ਕੋਈ 10,000 15,000 ਹੋਊਗੀ, ਨਹੀਂ ਤੇ 5-6 ਹਜ਼ਾਰ, 4-5 6 ਹਜ਼ਾਰ ਤੋਂ ਵੱਧ ਕਦੀ ਤਨਖਾਹ ਨਹੀਂ ਗੀ ਕਿਸੇ ਦੀ। ਪਰ ਫਿਰ ਵੀ ਜਦੋਂ ਉਹਨਾਂ ਨਾਲ ਗੱਲ ਕਰੀਦੀ ਆ ਨਾ, ਕਿਸੇ ਨੂੰ ਦੱਸੀ ਦੀ, ਗੁਰਮਤਿ ਦੀ ਗੱਲ ਦੱਸੀ ਦੀ ਆ, ਉਹ ਫਿਰ ਵੀ ਕਹੂਗਾ, ਕਹਿੰਦਾ ਪਾਠੀਆਂ ਨੇ ਪੈਸੇ ਕੀ ਕਰਨੇ? ਅੱਛਾ, ਇਹਨਾਂ ਦੇ ਬੱਚੇ ਨਹੀਂ ਪੜ੍ਹਦੇ? ਇਹਨਾਂ ਦਾ ਕੋਈ ਖਰਚਾ ਨਹੀਂ? ਇਹਨਾਂ ਨੂੰ ਨਹੀਂ ਗੱਡੀ ਚਾਹੀਦੀ? ਇਹਨਾਂ ਦਾ ਵੀ ਚੰਗਾ ਜੀਵਨ ਹੋਣਾ ਚਾਹੀਦਾ ਨਾ। ਪਰ ਜੇ ਅੱਜ ਆਪਾਂ ਕਿਸੇ ਕੋਈ ਰਿਸ਼ਤੇਦਾਰ ਸਾਡਾ ਕੋਈ SDM ਲੱਗਾ ਹੋਵੇ, ਕੋਈ DC ਲੱਗਾ ਹੋਵੇ, ਜਦੋਂ ਉਹਦੇ ਘਰੇ ਜਾ ਕੇ ਆਪਾਂ ਵੇਖੀਏ, ਉਹਨੂੰ ਚੰਗੀ ਸਰਕਾਰ ਨੇ ਕੋਠੀ ਦਿੱਤੀ ਹੁੰਦੀ ਹੈ, ਖਾਣਾ ਬਣਾਉਣ ਵਾਲੇ ਬੰਦੇ ਦਿੱਤੇ ਹੁੰਦੇ, ਤੇ ਫਿਰ ਹਰੇਕ ਬੰਦਾ ਸੋਚਦਾ ਮੈਂ ਆਪਣੇ ਬੱਚੇ ਨੂੰ ਪੜ੍ਹਾ ਕੇ DC ਬਣਾਉਣਾ ਜਾਂ SDM ਬਣਾਉਣਾ ਵੀ ਇਹ ਨਹੀਂ। ਤੇ ਜਦੋਂ ਉਹ ਗ੍ਰੰਥੀ ਦੀ ਰਿਹਾਇਸ਼ ਆ ਕੇ ਵੇਖਦਾ, ਗ੍ਰੰਥੀ ਨੂੰ ਇੱਕੋ ਹੀ ਕਮਰਾ ਦਿੱਤਾ ਹੁੰਦਾ, ਉਹ 'ਚ ਹੀ ਉਹਨੇ ਰਸੋਈ ਬਣਾਈ ਹੁੰਦੀ, ਇੱਕ ਟੇਬਲ ਤੇ ਰੱਖ ਕੇ ਸਿਲੰਡਰ, ਉੱਥੇ ਰੋਟੀ ਪਾਣੀ ਦਾ ਰੁਜ਼ਗਾਰ ਹੁੰਦਾ, ਉੱਥੇ ਹੀ ਉਹਦਾ ਜੇ ਕੋਈ ਗੈਸਟ ਆ ਜਾਂਦਾ, ਭੈਣ ਭਰਾ ਆ ਜਾਂਦਾ, ਉਹਨੇ ਉੱਥੇ ਹੀ ਉਹਨੇ ਬਿਠਾਉਣਾ। ਅੱਛਾ, ਉਹਨੂੰ ਨਹੀਂ ਚਾਹੀਦੇ ਵੀ ਦੋ ਤਿੰਨ ਰੂਮ ਬਣਾਏ ਹੋਣ ਉਹਦੇ ਘਰ ਦੇ ਵਿੱਚ, ਵੀ ਮੇਰਾ ਕੋਈ ਆਇਆ ਗਿਆ ਇੱਥੇ ਬੈਠੇ। ਪਰ ਆਹ ਸਾਡੇ ਪੰਥ ਦੀ ਜਾਂ ਸਾਡੇ ਸਿੱਖ ਕੌਮ ਦੀ ਤਰਾਸਦੀ ਆ, ਅਸੀਂ ਦੂਜਿਆਂ ਲੋਕਾਂ ਵਾਸਤੇ ਬਹੁਤ ਕੁਝ ਕੀਤਾ, ਅਸੀਂ ਆਪਣੇ ਲਈ ਕੁਝ ਨਹੀਂ ਕਰ ਸਕੇ।
ਅੱਛਾ, ਅਕਸਰ ਆਪਾਂ ਇਹ ਵੀ ਦੇਖਦੇ ਹਾਂ ਕਿ ਜਿੱਥੇ ਤੁਸੀਂ ਆਹ ਗੱਲ ਕੀਤੀ, ਉੱਥੇ ਮੈਂ ਵੀ ਦੇਖਦਾ ਹਾਂ ਕਿ ਗ੍ਰੰਥੀ ਸਿੰਘ ਜਾਂ ਪਾਠੀ ਸਿੰਘ ਜਾਂ ਢਾਡੀ ਜੱਥਾ ਕਈ ਵਾਰ ਵਿਦੇਸ਼ ਵੀ ਜਾਂਦਾ ਹੈ ਆਪਣਾ ਜੱਥਾ ਲੈ ਕੇ। ਕਦੀ ਮੌਕਾ ਮਿਲਿਆ ਜਾਂ ਕਦੀ ਵੀ ਕਿਸੇ ਨੇ ਪੁੱਛਿਆ ਹੋਵੇ ਕਿ ਤੁਹਾਨੂੰ ਲੈ ਕੇ ਜਾਂਦੇ ਹਾਂ, ਕਦੀ ਵੀ?
ਨਹੀਂ ਵੀ ਸਬੱਬ ਹੀ ਨਹੀਂ ਬਣਿਆ। ਕਹਿ ਸਕਦੇ ਹਾਂ ਵੀ ਪਰਮਾਤਮਾ ਵੱਲੋਂ ਸਾਡੇ ਅਜੇ ਰੋਟੀ ਰੋਟੀ ਉੱਥੇ ਨਹੀਂ ਲਿਖੀ, ਇਹ ਕਹਿ ਸਕਦੇ ਹਾਂ। ਪਰ ਇੱਛਾ ਤੇ ਹੁੰਦੀ ਆ ਨਾ ਹਰੇਕ ਦੀ। ਹੁਣ ਅਸੀਂ ਵੀ ਪਰਮਾਤਮਾ ਦਾ ਨਾਮ ਜਪਦੇ ਹਾਂ, ਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ ਜਿੰਨੇ ਜੋਗੇ ਹੈਗੇ ਹਾਂ, ਆਪਣੀ ਗੁਰੂ ਕਿਰਤ ਵੀ ਕਰਦੇ ਹਾਂ। ਭਾਈ ਗੁਰਦਾਸ ਦੇ ਮੁਤਾਬਕ ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਏ, ਹੈ ਨਾ? ਉਹ ਆਪਾਂ ਕਾਰਜ ਕਰਦੇ ਹਾਂ। ਇੱਛਾ ਤੇ ਇਹੋ ਹੀ ਰੱਖੀ ਹੁੰਦੀ ਵੀ ਆਪਾਂ ਵੀ ਵਿਦੇਸ਼ ਜਾਈਏ, ਕਿਤੇ ਸਮਾਂ ਬਣੇ, ਸਾਡਾ ਵੀ ਆਉਣ ਵਾਲਾ ਭਵਿੱਖ ਚੰਗਾ ਬਣ ਜੇ, ਬੱਚਿਆਂ ਦੀਆਂ ਮੈਰਿਜ ਕਰਨੀ, ਅੱਗੇ ਅਗਾਂਹ ਥੋੜ੍ਹਾ ਲਾਈਫ ਦਾ ਸਟਾਈਲ ਥੋੜ੍ਹਾ ਜਿਹਾ ਚੇਂਜ ਹੋਣਾ, ਬੁਢਾਪੇ 'ਚ ਕਿੰਨਾ ਕੁ ਚਿਰ ਕੰਮ ਕਰੀ ਜਾਵਾਂਗੇ। ਪਰ ਉਹ ਸਮਾਂ ਨਹੀਂ ਬਣ ਰਿਹਾ ਅਜੇ ਤੱਕ। ਆਉਣ ਵਾਲਾ ਸਮਾਂ ਜਿਹੜਾ ਇੱਛਾ ਹੈ, ਪਰ ਕੋਈ ਪਰਮਾਤਮਾ ਸਬੱਬ ਬਣਾਵੇ, ਕੋਈ ਕਿਰਪਾ ਕਰੇ, ਤੇ ਫਿਰ ਜ਼ਰੂਰ ਜਾਵਾਂਗੇ।
ਇੱਛਾ ਹੈ, ਅੱਛਾ, ਦਰਜ਼ੀ ਦੀ ਜਿਹੜਾ ਤੁਹਾਡਾ ਕੰਮ, ਉਹਦੀ ਗੱਲਬਾਤ ਕਰਦੇ ਹਾਂ ਤਾਂ ਬਿਲਕੁਲ ਠੀਕ ਚੱਲਦਾ ਪਿਆ ਕੰਮ?
ਹਾਂਜੀ ਬਿਲਕੁਲ, ਕੰਮ ਤਾਂ ਪਹਿਲਾਂ ਵੀ ਮੇਰੇ ਕੋਲ ਇੰਨਾ ਕੁ ਹੈ, ਮੇਰੇ ਕੋਲ ਟਾਈਮ ਨਹੀਂ ਦਿੱਤਾ ਜਾਂਦਾ ਵੀ ਦੋ ਕੰਮ ਹੋਣ ਕਰਕੇ। ਇੱਕ ਚੱਕਰ ਇਸ ਤਰ੍ਹਾਂ ਦਾ ਵਾ ਵੀ ਇਹਨਾਂ ਸੀਜ਼ਨਾਂ 'ਚ ਵਿਆਹ ਦਾ ਕਾਰਜ 'ਚ ਸਾਨੂੰ ਕੀਰਤਨ 'ਤੇ ਬੁੱਕ ਹੋਣਾ ਹੁੰਦਾ, ਵਿਆਹ ਇਹਨਾਂ ਦਿਨਾਂ 'ਚ ਸੂਟ ਜ਼ਿਆਦਾ ਸੀਣੇ ਆ ਜਾਂਦੇ, ਅਤੇ ਫਿਰ ਕਰਕੇ ਬਹੁਤ ਸਾਨੂੰ ਟਾਈਮ ਦੀ ਕਈ ਵਾਰੀ ਪ੍ਰੋਬਲਮ ਆ ਜਾਂਦੀ ਆ ਅਤੇ ਕਈ ਵਾਰੀ ਥਕਾਵਟ ਵੀ ਹੋ ਜਾਂਦੀ, ਨਹੀਂ ਹੁੰਦਾ ਪ੍ਰੋਗਰਾਮ ਤੋਂ ਆ ਕੇ।
ਤੇ ਗੱਲਾਂ ਬਾਤਾਂ ਚਲੋ ਚੱਲਦੀਆਂ ਪਈਆਂ ਨੇ, ਮੈਂ ਚਾਹੁੰਦਾ ਕਿ ਕੁਝ ਕੁਝ ਸ਼ਬਦ, ਕੋਈ ਵੀ ਸ਼ਬਦ ਜਿਹੜਾ ਤੁਹਾਡਾ ਰਿਕਾਰਡ ਹੋਇਆ ਜਾਂ ਉਹ ਦਰਸ਼ਕਾਂ ਦੇ ਮੂਹਰੇ ਬਿਲਕੁਲ ਮੈਂ ਚਾਹੁੰਦਾ ਕਿ ਤੁਸੀਂ ਪੇਸ਼ ਕਰੋ।
ਥੋੜ੍ਹੇ ਦਿਨ ਪਹਿਲਾਂ ਹੀ ਮੈਂ ਇੱਕ ਸ਼ਬਦ ਰਿਕਾਰਡ ਕੀਤਾ ਵਾ, ਅਜੇ ਉਹਦਾ ਡਬਿੰਗ ਹੋਣ ਵਾਲੀ ਆ। ਮੈਂ ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥ ਛਤਰ ਤਰੈ, ਮਾਥ ਛਤਰ ਤਰੈ, ਐਸੀ ਲਾਲ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ।
ਕਿਆ ਬਾਤ ਹੈ। ਆਫ the camera ਤੁਸੀਂ ਇੱਕ ਗੱਲ ਕਹੀ ਸੀ ਕਿ ਮੇਰੀ ਇੱਕ ਇੱਛਾ ਸੀਗੀ ਮੇਰਾ ਵਿਆਹ ਜਿਹੜਾ ਹੋਣਾ ਉਹ ਬਿਲਕੁਲ ਤੰਦਰੁਸਤ ਲੇਡੀ ਦੇ ਨਾਲ ਹੋਵੇ, ਤੇ ਤੁਹਾਡੀ ਇੱਛਾ ਵੀ ਪੂਰੀ ਹੋਈ ਹੈ, ਬਿਲਕੁਲ ਠੀਕ ਠਾਕ ਨੇ ਉਹ। ਸੋ ਕਿਸ ਤਰ੍ਹਾਂ ਵਿਆਹ ਹੋਇਆ ਸੀ, ਕਿਸ ਤਰ੍ਹਾਂ ਰਿਸ਼ਤਾ ਹੋਇਆ ਸੀ, ਉਹ ਥੋੜ੍ਹਾ ਦਰਸ਼ਕਾਂ ਮੂਹਰੇ ਲਿਆਓ।
ਇੱਦਾਂ ਨਾ ਬੇਨਤੀ, ਮੇਰਾ ਆਪਣਾ ਮਨ ਸੀਗਾ, ਮੇਰਾ ਮਤਲਬ ਆਪਣਾ ਪੁਆਇੰਟ ਆਫ View ਆ ਵੀ ਜਿੱਦਾਂ ਹੁਣ ਕਈ ਚਲੋ ਹੋ ਜਾਂਦੇ ਮਜਬੂਰੀਆਂ ਵੀ ਆ, ਕਈ ਸਮਾਜ ਇਹਨਾਂ ਚੀਜ਼ਾਂ ਨੂੰ ਅਲਾਉ ਨਹੀਂ ਕਰਦਾ ਵੀ ਹੈਂਡੀਕੈਪ ਹੀ ਲੜਕੀ ਹੁੰਦੀ ਆ, ਹੈਂਡੀਕੈਪ ਹੀ ਲੜਕਾ ਹੁੰਦਾ, ਉਹਨਾਂ ਦੋਨਾਂ ਹੈ ਨਾ ਦੋਨਾਂ ਦਾ ਵਿਆਹ ਹੋ ਜਾਂਦਾ। ਅਤੇ ਆਉਣ ਵਾਲੇ ਸਮੇਂ 'ਚ ਇੱਕ ਵਿਆਹ ਦਾ ਕਾਰਜ ਇਹ ਨਹੀਂ ਆ ਵੀ ਆਪਾਂ ਇੱਕ ਵਿਆਹ ਕਰ ਦਿੱਤਾ ਸ਼ਾਇਦ ਜ਼ਿੰਮੇਵਾਰੀ ਨਿਬੜ ਗਈ। ਇਹ ਤਾਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਬਣ ਜਾਂਦੀਆਂ ਜ਼ਿੰਦਗੀ ਦੀਆਂ ਹੈ ਨਾ ਬੰਦੇ ਦੀਆਂ, ਵੀ ਉਹਦੇ ਵਿੱਚ ਤੁਸੀਂ ਮੈਂ ਤੁਹਾਡੀ ਹੈਲਪ ਨਹੀਂ ਕਰ ਸਕਦਾ ਅਤੇ ਜਿਹੜੀ ਮੇਰੀ ਵਾਈਫ ਆ ਉਹ ਜਾਂ ਮੇਰੀ ਹੈਲਪ ਨਹੀਂ ਕਰ ਸਕਦੀ ਹੈ ਨਾ। ਸਾਨੂੰ ਇੱਕ ਜ਼ਿੰਦਗੀ ਦੇ ਦੋ ਪਹੀਏ ਆ, ਮਤਲਬ ਉਹਨਾਂ ਨੇ ਮੇਰੀ ਦੁੱਖ ਸੁੱਖ ਦੇ ਵਿੱਚ ਸਾਥੀ ਬਣਨਾ ਅਤੇ ਮੈਂ ਉਹਨਾਂ ਦੇ। ਅਤੇ ਜੇ ਦੋਨੋਂ ਹੀ ਹੈਂਡੀਕੈਪ ਆ, ਕਿਸੇ ਨੂੰ ਰਾਤ ਨੂੰ ਕੋਈ ਦੁੱਖ ਤਕਲੀਫ ਆ ਜੇ ਕਿਤੇ ਹਨੇਰੇ ਸਵੇਰੇ ਜਾਂਦਿਆਂ ਆਉਂਦਿਆਂ, ਅਤੇ ਉਹ ਕਿਸੇ ਦੀ ਹੈਲਪ ਨਹੀਂ ਕਰ ਸਕਦੇ। ਇਸ ਕਰਕੇ ਮੇਰੇ ਮਨ ਵਿੱਚ ਸੀ ਇਹ ਇੱਕ ਸ਼ੁਰੂ ਤੋਂ ਹੀ, ਮੈਂ ਇੱਕ ਜਦੋਂ ਵੀ ਮੈਨੂੰ ਕਿਸੇ ਨੇ ਰਿਸ਼ਤਾ ਕਰਾਉਣ ਬਾਰੇ ਗੱਲ ਕਰਨੀ, ਕੋਈ ਰਿਸ਼ਤੇਦਾਰ, ਭੈਣ ਭਾਈ, ਸੱਜਣ ਮਿੱਤਰ ਰਿਸ਼ਤੇਦਾਰ ਨੇ, ਤਾਂ ਮੈਂ ਇੱਕੋ ਹੀ ਗੱਲ ਇਹੋ ਕਹਿੰਦਾ ਹੁੰਦਾ ਵੀ ਭਾਈ ਕੁੜੀ ਭਾਵੇਂ ਮੈਨੂੰ ਵਿਆਹੀ ਕਿਸੇ ਦੀ ਕਰਾ ਦੇ, ਛੱਡਿਆ ਹੋਵੇ ਤਲਾਕ, ਮੈਨੂੰ ਉਹ ਮਨਜ਼ੂਰ ਹੋਊਗਾ।
ਉਹਦੇ ਵਿੱਚ ਮੈਨੂੰ ਉਹ ਮਨਜ਼ੂਰ ਹੋ ਸਕਦਾ ਵੀ ਚਲੋ ਠੀਕ ਆ, ਕੋਈ ਨਾ ਕੁਛ ਤਾਂ ਸੋਚਣਾ ਪਊਗਾ ਇਸ ਗੱਲ 'ਤੇ, ਮੈਨੂੰ ਵੀ ਆਪਣੇ ਆਪ ਵੱਲ ਵੇਖਣਾ ਪਊਗਾ। ਇਹ ਨਹੀਂ ਵੀ ਮੈਂ ਆਪਣੇ ਆਪ ਵੱਲ ਵੇਖਦਾ ਨਹੀਂ ਸੀ, ਵੀ ਮੈਨੂੰ ਪਤਾ ਨਹੀਂ ਸੀ ਮੈਂ ਵੀ ਅੰਗਹੀਣ ਆ, ਪਰ ਮੈਂ ਇਸ ਕਰਕੇ ਕਹਿੰਦਾ ਸੀ ਵੀ ਜਿਹੜੀ ਮੇਰੇ ਨਾਲ ਔਰਤ ਨੇ ਵਿਆਹ ਕਰਨਾ ਵਾ, ਉਹਦੇ ਨਾਲ ਉਹ ਸਮਾਂ ਮੇਰਾ ਹੋਵੇ ਇਸ ਤਰ੍ਹਾਂ ਦਾ ਵੀ ਮਤਲਬ ਉਹ ਬਿਲਕੁਲ ਸਹੀ ਸਲਾਮਤ ਹੋਣ। ਕੱਲ੍ਹ ਨੂੰ ਮੈਨੂੰ ਕੋਈ ਦੁੱਖ ਤਕਲੀਫ ਹੁੰਦਾ, ਉਹਦੇ ਨਾਲ ਉਹਨਾਂ ਦਾ ਮਤਲਬ ਮੇਰੇ ਪ੍ਰਤੀ ਰਵੱਈਆ ਇਸ ਤਰ੍ਹਾਂ ਦਾ ਹੋਵੇ ਵੀ ਉਹ ਮੇਰੀ ਸਾਂਭ ਸੰਭਾਲ ਕਰ ਸਕਦੇ ਹੋਣ, ਮੈਂ ਉਹਨਾਂ ਦੇ ਦੁੱਖ ਸੁੱਖ ਵਿੱਚ ਜਿੰਨੇ ਜੋਗਾ ਹੋਇਆ ਤਾਂ ਮੈਂ ਖੜ੍ਹ ਸਕਦਾ ਹੋਵਾਂ। ਇਸ ਕਰਕੇ ਮੇਰਾ ਮਨ ਸੀਗਾ ਵੀ ਜਿਹੜੀ ਤੰਦਰੁਸਤ ਲੇਡੀ ਹੈ, ਬਿਲਕੁਲ ਫਿਜ਼ੀਕਲ ਤੌਰ 'ਤੇ ਫਿੱਟ ਆ, ਉਹਦੇ ਨਾਲ ਮੇਰੀ ਮੈਰਿਜ ਹੋਣੀ ਚਾਹੀਦੀ।
ਤੁਹਾਡੀ ਤਾਂ ਚਲੋ ਇੱਛਾ ਇਹ ਸੀਗੀ ਕਿ ਠੀਕ ਹੈ ਵੀ ਮੈਨੂੰ ਤੰਦਰੁਸਤ ਲੇਡੀ ਚਾਹੀਦੀ ਹੈ ਨਾ, ਪਰ ਅੱਗਿਓਂ ਫਿਰ ਉਹਨਾਂ ਨੇ ਕਿੱਦਾਂ ਤੁਹਾਨੂੰ ਐਕਸੈਪਟ ਕੀਤਾ, ਵੀ ਕਿੱਦਾਂ ਮੰਨਿਆ ਕਿ ਹਾਂ ਮੁੰਡਾ ਇੱਦਾਂ ਦਾ ਅਤੇ ਮੈਂ ਠੀਕ ਹੈ, ਹਾਂ ਕਿਸ ਤਰ੍ਹਾਂ ਹੋਈ ਸੀ ਉਹਨਾਂ ਵੱਲੋਂ?
ਇੱਦਾਂ ਨਾ ਵੀ ਦੇਖੋ, ਕਈ ਵਾਰ ਤਾਂ ਇਹ ਸਿਸਟਮ ਬਣ ਜਾਂਦਾ ਵਾ, ਪਹਿਲਾਂ ਜਦੋਂ ਜਿਹੜੇ ਵਿਚੋਲੇ ਕਰਾਉਣ ਵਾਲੇ ਸੀ ਰਿਸ਼ਤਾ, ਉਹਨਾਂ ਨੇ ਵੀ ਮਤਲਬ ਭਾਬੀ ਜੀ ਸੀ ਸਾਡੇ, ਅਤੇ ਉਹਨਾਂ ਨੇ ਦੱਸ ਦਿੱਤਾ ਸੀ ਵੀ ਇੱਦਾਂ ਇੱਦਾਂ ਮੁੰਡਾ ਤੁਰਦਾ ਆਹ ਪੋਜੀਸ਼ਨ ਆ ਇੱਦਾਂ ਦੀ, ਹੁਣ ਤੁਹਾਡੀ ਮਰਜ਼ੀ ਆ ਤੇ ਕਰ ਸਕਦੇ ਆ, ਬਾਅਦ ਵਿੱਚ ਕੋਈ ਗੱਲ ਨਹੀਂ ਗੀ, ਇਸ ਤਰ੍ਹਾਂ ਦੀ ਹੋਣੀ ਚਾਹੀਦੀ ਵੀ ਆ। ਜਿੱਦਾਂ ਮਤਲਬ ਮੈਨੂੰ ਕੀ ਜ਼ਰੂਰਤ ਸੀਗੀ, ਮੈਂ ਬਿਲਕੁਲ ਫਿਜ਼ੀਕਲ ਤੌਰ 'ਤੇ ਫਿੱਟ ਸੀਗੀ, ਹੈ ਨਾ। ਇਹ ਕੁਦਰਤ ਵਾਲੇ ਨੇ ਚਲੋ ਜਿੱਦਾਂ ਕਹਿ ਲਓ ਮੇਲ ਜੋੜ ਬਣਾਇਆ ਸੀ, ਪਰਮਾਤਮਾ ਦੀ ਉਹ ਖੇਡ ਸੀਗੀ, ਅਤੇ ਬਿਲਕੁਲ ਉਹਨਾਂ ਨੇ ਕਦੀ ਇੱਦਾਂ ਦੀ ਕੋਈ ਨਾ ਹੁਣੇ ਚੱਲਦੀ ਜ਼ਿੰਦਗੀ ਦੇ ਵਿੱਚ ਇੱਦਾਂ ਦਾ ਕਦੀ ਮਹਿਸੂਸ ਹੋਇਆ ਅਤੇ ਨਾ ਪਰਮਾਤਮਾ ਨੇ ਕੋਈ ਇੱਦਾਂ ਦਾ ਸਮਾਂ ਬਣਾਵੇ, ਹੈ ਨਾ, ਕਦੀ ਨਹੀਂ ਇੱਦਾਂ ਦਾ ਮਹਿਸੂਸ ਹੋਇਆ, ਨਾ ਉਹਨਾਂ ਵੱਲੋਂ ਮੈਨੂੰ ਕੋਈ ਇੱਦਾਂ ਦਾ, ਤੇ ਚਲੋ ਉਹਨਾਂ ਨੇ ਹਾਂ ਕਰ ਦਿੱਤੀ।
ਕਿੰਨੇ ਸਾਲ ਹੋ ਗਏ ਹੁਣ ਵਿਆਹ ਨੂੰ?
ਹੁਣ 14 ਸਾਲ ਹੋ ਗਏ ਭਾਜੀ। ਹਾਂਜੀ।
ਸੋ ਮੈਨੂੰ ਲੱਗਦਾ ਕਿ ਬਹੁਤ ਕੁਝ ਸਿੱਖਣ ਨੂੰ ਮਿਲਿਆ ਅੱਜ ਇਹਨਾਂ ਕੋਲੋਂ ਕਿ ਕਿੱਥੋਂ ਉੱਠ ਕੇ ਕਿੱਥੇ ਪਹੁੰਚੇ ਨੇ। ਬਿਲਕੁਲ ਤੰਦਰੁਸਤ ਵੀ ਨਹੀਂ ਸੀਗੇ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਮੈਂ ਰਿੜ ਕੇ ਤੁਰਦਾ ਹੁੰਦਾ ਸੀ, ਉਸ ਤੋਂ ਬਾਅਦ ਥੋੜ੍ਹਾ ਟਰੀਟਮੈਂਟ ਹੋਇਆ ਅਤੇ ਟਰੀਟਮੈਂਟ ਤੋਂ ਬਾਅਦ ਇਹ ਆਪਣੇ ਆਪ ਥੋੜ੍ਹਾ ਬਹੁਤਾ ਆਪਣਾ ਆਪ ਸਾਂਭਣ ਨੂੰ ਹੋਏ ਨੇ। ਸੋ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਕੱਲ੍ਹ ਦੇ ਯੂਥ ਨੂੰ?
ਸੁਨੇਹਾ ਤਾਂ ਚਲੋ ਆਪਾਂ ਕੀ ਦੇ ਸਕਦੇ ਹਾਂ, ਸੁਨੇਹਾ ਤੇ ਪਰਮਾਤਮਾ ਦੀ ਬਾਣੀ ਦਾ ਹੀ ਆ ਕਿ ਕਬੀਰ ਮਾਨਸ ਜਨਮ ਦੁਲੰਭੈ ਹੋਏ ਨਾ ਬਾਰੰਬਾਰ, ਜਿਉ ਬਨ ਫਲ ਪਾਕੇ ਭੋਏ ਗਿਰੇ, ਬੌਰ ਨਾ ਲਾਗੇ ਡਾਰ ਕੇ। ਮਨੁੱਖਾ ਦੇਹੀ ਆਪਾਂ ਨੂੰ ਮਿਲੀ ਆ, ਇਹ ਬਹੁਤ ਕੀਮਤੀ ਆ, ਤੇ ਇਸ ਕੀਮਤੀ ਦੇਹੀ ਨੂੰ ਆਪਾਂ ਨਸ਼ਿਆਂ ਦੀ ਦਲਦਲ ਵਿੱਚ ਫਸ ਕੇ ਨਾ ਗਵਾਈਏ। ਤੇ ਪੰਜਾਬ ਦੇ ਜਿਹੜੇ ਪੰਥ ਦਰਦੀ ਲੋਕ ਨੇ, ਪੰਜਾਬ ਪ੍ਰਤੀ ਵਫਾਦਾਰ ਰਵੱਈਆ ਰੱਖਦੇ ਆ, ਉਹਨਾਂ ਨੂੰ ਵੀ ਇਹ ਮੇਰੀ ਬੇਨਤੀ ਆ ਵੀ ਕਿਰਪਾ ਕਰਕੇ ਬੇਨਤੀ ਆ, ਜਿਹੜੇ ਨਸ਼ਿਆਂ ਦੇ ਵਿੱਚ ਨੌਜਵਾਨ ਫਸ ਰਹੇ ਆ, ਉਹਨਾਂ ਵਾਸਤੇ ਕੋਈ ਇੱਦਾਂ ਦਾ ਹੰਭਲਾ ਮਾਰੀਏ ਆਪਾਂ ਸਾਰੇ ਰਲ ਕੇ। ਤੇ ਮੈਂ ਅਰਦਾਸ ਵੀ ਕਰਦਾ ਪਰਮਾਤਮਾ ਦੇ ਚਰਨਾਂ 'ਚ ਵੀ ਆਪਾਂ ਪੰਜਾਬ ਦੇ ਨੌਜਵਾਨ ਨਸ਼ਿਆਂ ਦੀ ਦਲਦਲ 'ਚੋਂ ਬਾਹਰ ਨਿਕਲੀਏ ਤੇ ਉਸ ਪਰਮਾਤਮਾ ਦੇ ਬਣਾਈ ਹੋਈ ਦੁਨੀਆ ਨੂੰ ਅੱਛੇ ਢੰਗ ਨਾਲ ਜੀ ਕੇ ਤੇ ਆਪਣਾ ਜੀਵਨ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਸੋ ਇਹ ਸਨ ਸਾਡੇ ਨਾਲ ਭਾਈ ਕਮਲਜੀਤ ਸਿੰਘ, ਜਿਨ੍ਹਾਂ ਦੇ ਬਾਰੇ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ 4 ਸਾਲ ਦੀ ਉਮਰ ਦੇ ਵਿੱਚ ਪੋਲੀਓ ਹੋ ਗਿਆ ਸੀ ਤੇ ਕਿੱਥੋਂ ਸ਼ੁਰੂ ਹੋ ਕੇ ਅੱਜ ਕਿੱਥੇ ਪਹੁੰਚੇ ਨੇ। ਆਪਣਾ ਇਹਨਾਂ ਦਾ ਕੀਰਤਨੀ ਜੱਥਾ ਵੀ ਹੈਗਾ, ਦਰਜੀ ਦਾ ਵੀ ਕੰਮ ਕਰਦੇ ਨੇ। ਸੋ ਅਗਲੀ ਵਾਰ ਇੱਕ ਨਵੀਂ ਕਹਾਣੀ ਦੇ ਨਾਲ ਰੂਬਰੂ ਹੋਵਾਂਗੇ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।
All World Open Challenge 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।